ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਇਸ YouTube channel ਦੇ ਉੱਤੇ। ਤੇ ਅਸੀਂ ਹਾਜ਼ਰ ਹਾਂ ਅੱਜ ਲੈ ਕੇ ਜੀ ਭਾਗ ਦੂਜਾ ਆਪਣੀ ਪਿਛਲੀ ਵੀਡੀਓ ਦਾ, ਸੋਚਣਾ ਕੁਛ ਤੇ ਕਰਨਾ ਕੁਝ। ਤੇ ਮੈਂ ਵੇਟ ਕਰਾਂਗਾ ਕੁਝ ਕੁ ਮਿੰਟ ਤਾਂ ਕਿ ਤੁਸੀਂ ਸਾਡੇ ਨਾਲ ਲਾਈਵ ਜਿਹੜਾ ਜੁੜ ਜਾਓ, ਤੇ ਫਿਰ ਅਸੀਂ ਸ਼ੁਰੂਆਤ ਕਰਾਂਗੇ ਜੀ ਅੱਜ ਦੀ ਇਸ ਸਾਡੀ ਵੀਡੀਓ ਦੀ। ਸੋ ਕੁਝ ਪਲਾਂ ਦਾ ਇੰਤਜ਼ਾਰ ਕਰਦੇ ਹਾਂ ਜੀ ਤਾਂ ਕਿ ਤੁਸੀਂ ਸਾਡੇ ਨਾਲ ਜੁੜ ਜਾਓ, ਤੁਹਾਨੂੰ ਸਾਡੀ ਨੋਟੀਫਿਕੇਸ਼ਨ ਮਿਲ ਜਾਵੇ। ਤੇ ਜਿੱਦਾਂ ਹੀ ਤੁਸੀਂ ਲਾਈਵ ਹੁੰਦੇ ਹੋ, ਜਿੱਦਾਂ ਹੀ ਤੁਹਾਨੂੰ ਵੀਡੀਓ ਦਿਖਣੀ ਸਟਾਰਟ ਹੁੰਦੀ ਹੈ ਜੀ, ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਮੈਂ ਤੁਹਾਡੇ ਕਮੈਂਟਸ ਨਾਲ ਦੀ ਨਾਲ ਇੱਥੇ ਮੋਬਾਈਲ ਦੇ ਵਿੱਚ ਦੇਖ ਰਿਹਾ ਵਾਂ। ਠੀਕ ਹੈ ਜੀ, ਆਪਾਂ ਰੱਖਦੇ ਹਾਂ ਫੋਨ ਨੂੰ ਇੱਧਰ ਤੇ ਕਰਦੇ ਹਾਂ ਜੀ ਆਪਣੇ ਅੱਜ ਦੇ ਟੌਪਿਕ ਦੀ ਸ਼ੁਰੂਆਤ। ਸੋ ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਸੀਂ ਦੁਨੀਆ ਦੇ ਜਿਹੜੇ ਵੀ ਕੋਨੇ ਤੋਂ ਸਾਡੀ ਇਸ ਵੀਡੀਓ ਨੂੰ ਜਿਹੜਾ ਦੇਖ ਰਹੇ ਹੋ, ਤੇ ਅੱਜ ਦੀ ਵੀਡੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਕਿ ਅਗਲੇ ਹਫਤੇ ਅਸੀਂ ਇਸੇ ਵੀਡੀਓ ਦਾ ਦੂਜਾ ਭਾਗ ਲੈ ਕੇ ਆਵਾਂਗੇ, ਤੇ ਅੱਜ ਅਸੀਂ ਉਹੀ ਭਾਗ ਲੈ ਕੇ ਹਾਜ਼ਰ ਹੋਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨੀ ਹੈ ਜੀ, ਲਾਸਟ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਇੱਕ ਪੁਆਇੰਟ ਦੇ ਉੱਤੇ ਛੱਡਿਆ ਸੀਗਾ ਵੀ ਸਾਡੀ ਜ਼ਿੰਦਗੀ ਦੇ ਵਿੱਚ ਅਸੀਂ ਸੋਚਦੇ ਕੁਛ ਹਾਂ ਤੇ ਕਰਦੇ ਕੁਛ ਹਾਂ। ਤੇ ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਸਾਡੇ ਨਾਲ ਕਿਉਂ ਹੁੰਦਾ ਹੈ। ਇਸ ਕਰਕੇ ਹੁੰਦਾ ਹੈ ਕਿਉਂਕਿ ਸਾਡੇ ਮਾਈਂਡ ਜਿਹੜਾ ਹੈ, ਉਹਦੇ ਬਾਰੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਮਝਾਇਆ ਸੀਗਾ ਆਪਣੇ ਪਿਛਲੇ ਐਪੀਸੋਡ ਦੇ ਵਿੱਚ ਕਿ ਸਾਡਾ ਕੌਨਸ਼ੀਅਸ ਮਾਈਂਡ ਹੈ ਤੇ ਸਬਕੌਂਸ਼ੀਅਸ ਮਾਈਂਡ ਹੈ, ਤੇ ਕੌਨਸ਼ੀਅਸ ਮਾਈਂਡ ਦੇ ਵਿੱਚ ਵਿਚਾਰ ਜਿਹੜੇ ਹੁੰਦੇ ਨੇ ਉਹ ਸਾਡੇ ਹੁੰਦੇ ਨੇ, ਪਰ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜੇ ਸਾਡੇ ਆਈਡੀਆਜ਼ ਜਾਂ ਕਹਿ ਲਓ ਸਾਡੀਆਂ ਜਿਹੜੀ ਪ੍ਰੋਗਰਾਮਿੰਗ ਹੋਈ ਹੋਈ ਹੈ, ਉਹ ਪ੍ਰੋਗਰਾਮਿੰਗ ਐਕਚੁਅਲ ਦੇ ਵਿੱਚ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਕਰਵਾਉਂਦੀ ਹੈ ਜਾਂ ਨਹੀਂ ਕਰਵਾਉਂਦੀ ਹੈ, ਉਹ ਸਾਰਾ ਕੁਝ ਉਸ ਪ੍ਰੋਗਰਾਮਿੰਗ ਦੇ ਉੱਤੇ ਹੀ ਨਿਰਧਾਰਿਤ ਕਰਦਾ ਹੈ। ਤੇ ਜਿੱਦਾਂ ਹੀ ਮੈਂ ਦੇਖ ਸਕਦਾ ਕਿ ਤੁਸੀਂ ਸਾਡੇ ਨਾਲ ਲਾਈਵ ਜੁੜ ਰਹੇ ਹੋ, ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਮੈਨੂੰ ਦੱਸਿਓ ਵੀ ਤੁਸੀਂ ਦੁਨੀਆ ਦੇ ਕਿਹੜੇ ਪਾਰਟ ਤੋਂ ਸਾਡੇ ਨਾਲ ਅੱਜ ਲਾਈਵ ਜੁੜੇ ਹੋ, ਤੇ ਇਹ ਵੀ ਜ਼ਰੂਰ ਦੱਸਿਓ ਕਿ ਕੀ ਤੁਸੀਂ ਸਾਡੀਆਂ ਪਿਛਲੀਆਂ ਵੀਡੀਓਜ਼ ਦੇਖੀਆਂ ਨੇ ਤੇ ਤੁਹਾਨੂੰ ਉਹ ਵੀਡੀਓਜ਼ ਦੇ ਵਿੱਚ ਕਿਸ ਤਰ੍ਹਾਂ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀਆਂ ਲੱਗ ਰਹੀਆਂ ਨੇ, ਤੁਸੀਂ ਉਹ ਵੀਡੀਓ ਦੇ ਵਿੱਚ ਕੁਝ ਸਿੱਖ ਰਹੇ ਹੋ। ਕਮੈਂਟ ਬਾਕਸ ਦੇ ਵਿੱਚ ਸਾਨੂੰ ਆਪਣਾ ਫੀਡਬੈਕ ਜਿਹੜਾ ਹੈ ਉਹ ਨਾਲ ਦੀ ਨਾਲ ਜ਼ਰੂਰ ਦਈਓ। ਤੇ ਹਰਜੋਤ ਸਿੰਘ ਜੀ ਮੈਨੂੰ ਲੱਗਦਾ ਆਪਣੇ ਨਾਲ ਜੁੜ ਚੁੱਕੇ ਨੇ। ਹਰਜੋਤ ਸਿੰਘ YouTube ਤੇ ਕਮੈਂਟ ਵੀ ਮੈਨੂੰ ਲੱਗਦਾ ਉਹਨਾਂ ਨੇ ਕੀਤਾ ਹੈ, ਕਮੈਂਟ ਕੀਤਾ ਹੈ ਜਾਂ ਕਰਨਗੇ।
Very good, very good. ਚਲੋ ਜੀ, ਮੈਨੂੰ ਮੈਸੇਜ ਵੀ ਆ ਰਹੇ ਨੇ you Facebook ਤੇ WhatsApp ਦੇ ਉੱਤੇ ਕਿ ਅਸੀਂ ਤੁਹਾਡੀ ਲਾਈਵ ਵੀਡੀਓ ਦੇ ਵਿੱਚ ਆ ਰਹੇ ਹਾਂ ਤੁਹਾਨੂੰ ਜੁਆਇਨ ਕਰਨ ਦੇ ਲਈ। ਬਹੁਤ ਬਹੁਤ ਧੰਨਵਾਦ, ਮੈਂ ਤੁਹਾਡਾ ਸਾਰਿਆਂ ਦਾ ਵੇਟ ਕਰ ਰਿਹਾ ਜੀ। ਉਨੀ ਦੇਰ ਤੱਕ ਮੈਂ ਸਿਰਫ ਇੱਕ ਵਾਰੀ ਪਿਛਲੇ ਹਫਤੇ ਦੇ ਜਿਹੜਾ ਟੌਪਿਕ ਸੀਗਾ ਉਹਦਾ ਇੱਕ ਵਾਰੀ ਰਿਵਿਊ ਕਰ ਦਿੰਦੇ ਹਾਂ ਜੀ। ਠੀਕ ਹੈ ਜੀ। ਸੋ ਪਿਛਲੇ ਹਫਤੇ ਆਪਾਂ ਕੀ ਸਿੱਖਿਆ ਸੀ? ਪਿਛਲੇ ਹਫਤੇ ਆਪਾਂ ਇਹ ਸਿੱਖਿਆ ਸੀ ਵੀ ਸਾਡਾ ਇੱਕ ਮਾਈਂਡ ਹੈ ਤੇ ਆਹ ਹੈ ਜੀ ਜਿਹੜਾ ਸਾਡਾ ਇੱਕ ਮਾਈਂਡ ਹੈ ਜਿਹਨੂੰ ਅਸੀਂ ਮਾਈਂਡ ਕਹਿੰਦੇ ਆ। ਤੇ ਅਸੀਂ ਇਹ ਦੇਖਿਆ ਸੀ ਵੀ ਜਿਹੜਾ ਸਾਡਾ ਮਾਈਂਡ ਆ ਦੋ ਭਾਗਾਂ ਦੇ ਵਿੱਚ ਡਿਵਾਈਡ ਹੁੰਦਾ ਹੈ, ਜਿਹਨੂੰ ਕਿ ਅਸੀਂ ਕਹਿੰਦੇ ਆ ਕੌਨਸ਼ੀਅਸ ਮਾਈਂਡ ਤੇ ਸਬਕੌਂਸ਼ੀਅਸ ਮਾਈਂਡ। ਤੇ ਉਸ ਤੋਂ ਬਾਅਦ ਅਸੀਂ ਇੱਕ ਬੜੀ ਇੰਪੋਰਟੈਂਟ ਜੀ ਗੱਲ ਹੈ ਜਿਹੜੀ ਇਹਦੇ ਬਾਰੇ ਨੋਟਿਸ ਕੀਤੀ ਸੀ ਕਿ ਮਾਈਂਡ ਜਿਹੜਾ ਹੈ ਉਹ ਬੜਾ ਹੀ ਇੰਪੋਰਟੈਂਟ ਹੈ ਤੇ ਨਾਲ ਆ ਸਾਡੀ ਸਾਡੇ ਬਾਡੀ ਹੈ ਜੀ। ਤੇ ਅਸੀਂ ਇਹ ਦੇਖਿਆ ਸੀ ਵੀ ਸਾਡਾ ਜਿਹੜਾ ਕੌਨਸ਼ੀਅਸ ਮਾਈਂਡ ਹੈ, ਜਿਹੜਾ ਕਿ ਆਹ ਮਾਈਂਡ ਆ, ਇਹਦੇ ਵਿੱਚ ਅਸੀਂ ਸੋਚਦੇ ਹਾਂ। ਜੋ ਵੀ ਅਸੀਂ ਸੋਚਦੇ ਹਾਂ ਉਹ ਸਾਡਾ ਕੌਨਸ਼ੀਅਸ ਮਾਈਂਡ ਦੇ ਵਿੱਚ ਹੁੰਦਾ ਹੈ। ਜਿਹੜੀ ਵੀ ਅਸੀਂ ਐਜੂਕੇਸ਼ਨ ਲੈਂਦੇ ਹਾਂ ਜਾਂ ਜੋ ਵੀ ਅਸੀਂ ਪੜ੍ਹਦੇ ਹਾਂ, ਜੋ ਵੀ ਅਸੀਂ ਕਿਸੇ ਤੋਂ ਸਿੱਖਦੇ ਹਾਂ, ਉਹ ਸਾਰੀਆਂ ਚੀਜ਼ਾਂ ਸਾਡੇ ਕੌਨਸ਼ੀਅਸ ਮਾਈਂਡ ਦੇ ਵਿੱਚ ਜਾ ਕੇ ਜਿਹੜੀਆਂ ਨੇ ਸਟੋਰ ਹੋ ਜਾਂਦੀਆਂ ਨੇ। ਪਰ ਕੌਨਸ਼ੀਅਸ ਮਾਈਂਡ ਦੇ ਵਿੱਚ ਉਹਨਾਂ ਚੀਜ਼ਾਂ ਦਾ ਸਟੋਰ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਉਹਨਾਂ ਚੀਜ਼ਾਂ ਤੇ ਅਮਲ ਵੀ ਕਰਾਂਗੇ। ਇਹ ਕਿਉਂ ਹੁੰਦਾ ਹੈ? ਉਹਦਾ ਕਾਰਨ ਮੈਂ ਤੁਹਾਨੂੰ ਦੱਸਿਆ ਸੀ, ਇਹ ਇਸ ਕਰਕੇ ਹੁੰਦਾ ਆ ਕਿਉਂਕਿ ਸਾਡੇ ਸਬ ਕੌਨਸ਼ੀਅਸ ਮਾਈਂਡ ਦੇ ਵਿੱਚ ਹੈਗਾ ਜੀ ਇੱਕ ਪੈਰਾਡਾਈਮ, ਜਿਹਨੂੰ ਕਿ ਤੁਸੀਂ ਇੱਕ ਪ੍ਰੋਗਰਾਮ ਕਹਿ ਸਕਦੇ ਹੋ ਜਾਂ ਤੁਸੀਂ ਉਹਨੂੰ ਇਹ ਕਹਿ ਸਕਦੇ ਹੋ ਵੀ ਇਹ ਤੁਹਾਡਾ ਇੱਕ ਤਰੀਕੇ ਦਾ ਵਾਇਰਸ ਆ ਜਿਹੜਾ ਤੁਹਾਡੇ ਸਿਸਟਮ ਦੇ ਵਿੱਚ ਵੜਿਆ ਹੋਇਆ ਹੈ। ਇਹ ਜਿਹੜਾ ਵਾਇਰਸ ਆ ਇਹ ਤੁਹਾਨੂੰ ਉਹਨਾਂ ਚੀਜ਼ਾਂ ਨੂੰ ਐਗਜ਼ੀਕਿਊਟ ਨਹੀਂ ਕਰਨ ਦਿੰਦਾ ਜਿਹੜੀਆਂ ਚੀਜ਼ਾਂ ਇਸ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਨਹੀਂ ਗਈਆਂ। ਇਸੇ ਕਰਕੇ ਹੀ ਸਾਡੇ ਸੋਚਣ ਦੇ ਵਿੱਚ ਤੇ ਸਾਡੇ ਕਰਨ ਦੇ ਵਿੱਚ ਬਹੁਤ ਵੱਡਾ ਇੱਕ ਜਿਹੜਾ ਆ ਉਹ ਫਾਸਲਾ ਬਣ ਜਾਂਦਾ ਹੈ। ਅਸੀਂ ਸਾਰੇ ਸੋਚਦੇ ਹਾਂ ਵੀ ਮੈਂ ਅੱਜ ਆਹ ਕੰਮ ਕਰਾਂਗਾ, ਅਸੀਂ ਸਾਰੇ ਸੋਚਦੇ ਹਾਂ ਵੀ ਅਗਲੇ ਸਾਲ ਮੈਂ ਆਪਣੀ ਕੰਪਨੀ ਨੂੰ ਇਸ ਪ੍ਰੋਗਰੈਸ ਤੇ ਲੈ ਕੇ ਜਾਵਾਂਗਾ ਜਾਂ ਮੈਂ ਆਪਣੇ ਹੈਲਥ ਗੋਲਸ ਨੂੰ ਅਚੀਵ ਕਰਾਂਗਾ। ਮਤਲਬ ਬਹੁਤ ਸਾਰੀਆਂ ਬਹੁਤ ਸਾਰੇ ਟੀਚੇ ਅਸੀਂ ਆਪਣੇ ਲਈ ਨਿਰਧਾਰਤ ਕਰਦੇ ਹਾਂ, ਪਰ ਉਹ ਟੀਚੇ ਕਦੇ ਵੀ ਸਫਲ ਨਹੀਂ ਹੋ ਪਾਉਂਦੇ। ਕਿਉਂ ਨਹੀਂ ਹੋ ਪਾਉਂਦੇ? ਕਿਉਂਕਿ ਸਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਹੈਗਾ ਜੀ ਇੱਕ ਪੈਰਾਡਾਈਮ ਜਿਹੜਾ ਕਿ ਉਹਨਾਂ ਟੀਚਿਆਂ ਨੂੰ ਸਫਲ ਹੋਣ ਤੋਂ ਰੋਕ ਦਿੰਦਾ ਹੈ। ਤੇ ਅੱਜ ਦੀ ਅਸੀਂ ਇਸ ਵੀਡੀਓ ਦੇ ਵਿੱਚ ਲੱਭਾਂਗੇ ਜੀ ਉਹਦਾ ਹੱਲ ਕੀ ਆ, ਵੀ ਇਹ ਜਿਹੜਾ ਪੈਰਾਡਾਈਮ ਸਾਡੇ ਅੰਦਰ ਵੜ ਗਿਆ ਹੋਇਆ, ਸਾਡੀਆਂ ਜੜ੍ਹਾਂ ਦੇ ਵਿੱਚ ਵੜ ਕੇ ਬੈਠਾ ਆ, ਇਸ ਪੈਰਾਡਾਈਮ ਤੋਂ ਅਸੀਂ ਕਿਵੇਂ ਛੁਟਕਾਰਾ ਪਾ ਸਕਦੇ ਹਾਂ ਤੇ ਕਿਵੇਂ ਅਸੀਂ ਆਪਣੇ ਟੀਚਿਆਂ ਦੇ ਵੱਲ ਜਿਹੜਾ ਆ ਉਹ ਅੱਗੇ ਵੱਧ ਸਕਦੇ ਹਾਂ ਇੱਕ ਪੋਜ਼ਿਟਿਵ ਡਾਇਰੈਕਸ਼ਨ ਦੇ ਨਾਲ। ਪਰ ਉਸ ਚੀਜ਼ ਨੂੰ ਸਮਝਣ ਤੋਂ ਪਹਿਲਾਂ ਤੁਹਾਡੇ ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ ਦੇ ਕੁਝ ਅਜਿਹੇ ਪਹਿਲੂ ਨੇ ਜਿਹੜੇ ਮੈਂ ਤੁਹਾਡੇ ਸਾਹਮਣੇ ਅੱਜ ਰੱਖਣਾ ਚਾਹਾਂਗਾ, ਤੇ ਮੈਂ ਚਾਹੁੰਦਾ ਵੀ ਉਹਨਾਂ ਪਹਿਲੂਆਂ ਨੂੰ ਤੁਸੀਂ ਬੜੇ ਹੀ ਗੌਰ ਦੇ ਨਾਲ ਸਮਝੋ ਤੇ ਉਹਨਾਂ ਚੀਜ਼ਾਂ ਨੂੰ ਤੁਸੀਂ ਆਪਣੇ ਦਿਮਾਗ ਦੇ ਵਿੱਚ ਪ੍ਰੋਪਰ ਤਰੀਕੇ ਨਾਲ ਜਿਹੜਾ ਆ ਉਹ ਬਿਠਾ ਲਓ। ਚਲੋ ਜੀ, ਕਰਦੇ ਹਾਂ ਆਪਾਂ ਡਰਾ ਦੁਬਾਰਾ ਇਹੀ ਇਮੇਜ ਆਪਣੇ ਮਾਈਂਡ ਦੀ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜਿਹੜਾ ਤੁਹਾਡਾ ਮਾਈਂਡ ਆ ਉਹ ਦੋ ਭਾਗਾਂ ਦੇ ਵਿੱਚ ਵੰਡਿਆ ਜਾਂਦਾ ਹੈ, ਕੌਨਸ਼ੀਅਸ ਤੇ ਸਬਕੌਂਸ਼ੀਅਸ ਮਾਈਂਡ। ਜੇ ਤੁਸੀਂ ਸਾਇੰਟਿਸਟ ਜਾਂ ਸਾਈਕੋਲੋਜਿਸਟ ਨਾਲ ਗੱਲ ਕਰੋ ਤਾਂ ਤੁਹਾਨੂੰ ਕਹਿਣਗੇ ਵੀ ਨਹੀਂ, ਮਾਈਂਡ ਦੇ ਬਹੁਤ ਸਾਰੇ ਪਾਰਟ ਹੁੰਦੇ ਨੇ। ਉਹ ਬਿਲਕੁਲ ਸਹੀ ਨੇ, ਮਾਈਂਡ ਦੇ ਬਹੁਤ ਸਾਰੇ ਪਾਰਟ ਹੁੰਦੇ ਨੇ, ਪਰ ਜੇ ਅਸੀਂ ਆਪਣੀ ਜ਼ਿੰਦਗੀ ਨੂੰ ਸਮਝਣਾ ਹੈ ਤੇ ਜ਼ਿੰਦਗੀ ਨੂੰ ਬਦਲਣਾ ਹੈ ਤਾਂ ਸਾਨੂੰ ਸਿਰਫ ਦੋ ਭਾਗਾਂ ਦੀ ਨੌਲੇਜ ਹੋਣੀ ਜ਼ਰੂਰੀ ਹੈ। ਉਹ ਹੈਗਾ ਜੀ ਸਾਡਾ ਕੌਨਸ਼ੀਅਸ ਮਾਈਂਡ ਤੇ ਸਾਡਾ ਸਬ ਕੌਨਸ਼ੀਅਸ ਮਾਈਂਡ।
ਆਜੋ ਹੁਣ ਦੇਖਦੇ ਹਾਂ ਵੀ ਕੌਨਸ਼ੀਅਸ ਮਾਈਂਡ ਦੇ ਕੀ ਕੀ ਫੀਚਰਸ ਨੇ ਜਾਂ ਕੌਨਸ਼ੀਅਸ ਮਾਈਂਡ ਦੀਆਂ ਕਿਹੜੀਆਂ-ਕਿਹੜੀਆਂ ਗੱਲਾਂ ਨੇ। ਤੇ ਇਸ ਦੇ ਨਾਲ ਹੀ ਸਾਡੇ ਨਾਲ ਸੰਦੀਪ ਮੈਥ ਕਲਾਸਿਸ YouTube ਤੇ ਜੁੜ ਚੁੱਕੇ ਨੇ। ਸੰਦੀਪ ਜੀ, ਬਹੁਤ-ਬਹੁਤ ਗੁੱਡ ਮਾਰਨਿੰਗ ਤੇ ਬਹੁਤ-ਬਹੁਤ thank you, ਧੰਨਵਾਦ ਤੁਹਾਡਾ ਸਾਡੀ ਲਾਈਵ ਦੇ ਵਿੱਚ ਜੁੜਨ ਦੇ ਲਈ। ਤੇ ਇਸ ਲਾਈਵ ਨੂੰ ਅੱਗੇ ਹੋਰ ਤੋਂ ਹੋਰ ਸ਼ੇਅਰ ਕਰੋ ਤਾਂ ਕਿ ਹੋਰ ਸਾਰੇ ਲੋਕ ਜਿਹੜੇ ਨੇ ਸਾਡੇ ਨਾਲ ਜੁੜ ਸਕਣ ਇਸ ਸਾਡੇ ਲਾਈਵ ਬ੍ਰੌਡਕਾਸਟ ਦੇ ਉੱਤੇ, ਤਾਂ ਕਿ ਅਸੀਂ ਇਹ ਬੜੀ ਜਿਹੜੀ ਗੋਲਡਨ ਇਨਫੋਰਮੇਸ਼ਨ ਹੈ, ਜਿਹੜੀ ਕਿ ਚੌਵੀ ਕੈਰਟ ਗੋਲਡ ਤੋਂ ਵੀ ਜ਼ਿਆਦਾ ਮਹਿੰਗੀ ਹੈ ਤੇ ਉਹਦੇ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਹੈ, ਉਹ ਹੋਰ ਸਾਰੇ ਲੋਕਾਂ ਤੱਕ ਪਹੁੰਚਾ ਸਕੀਏ। ਆਜੋ ਜੀ ਹੁਣ ਦੇਖਦੇ ਹਾਂ ਵੀ ਸਾਡਾ ਜਿਹੜਾ ਕੌਨਸ਼ੀਅਸ ਮਾਈਂਡ ਆ, ਇਹਦੇ ਕੀ ਕੀ ਕੰਮ ਨੇ ਜਾਂ ਇਹਦੀਆਂ ਕੀ ਕੀ ਅਬਿਲਿਟੀਆਂ ਨੇ ਜਿਹੜੀਆਂ ਸਾਡੇ ਕੋਲ ਹੈਗੀਆਂ ਨੇ। ਸਭ ਤੋਂ ਪਹਿਲੀ ਅਬਿਲਿਟੀ ਜਿਹੜੇ ਸਾਡੇ ਕੌਨਸ਼ੀਅਸ ਮਾਈਂਡ ਦੀ ਹੈਗੀ ਆ ਜੀ, ਇਹ ਸਾਨੂੰ ਸੋਚਣ ਦੀ ਸ਼ਕਤੀ ਦਿੰਦਾ ਆ। ਜਦੋਂ ਮੈਂ ਕਹਿਣਾ ਵੀ ਇਹ ਸਾਨੂੰ ਸੋਚਣ ਦੀ ਸ਼ਕਤੀ ਦਿੰਦਾ ਆ, ਇਹਦਾ ਮਤਲਬ ਇਹ ਆ ਵੀ ਅਸੀਂ ਡਿਸਾਈਡ ਕਰ ਸਕਦੇ ਹਾਂ ਵੀ ਕਿਹੜੇ ਆਈਡੀਆਜ਼ ਅਸੀਂ ਆਪਣੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਐਕਸੈਪਟ ਕਰਾਉਣੇ ਨੇ ਜਾਂ ਮੰਨਣੇ ਨੇ, ਠੀਕ ਹੈ ਜੀ, ਤੇ ਕਿਹੜੇ ਆਈਡੀਆਜ਼ ਨੇ ਜਿਹੜੇ ਅਸੀਂ ਨਹੀਂ ਮੰਨਣੇ। ਹੁਣ ਫੋਰ ਐਗਜ਼ਾਮਪਲ ਅਸੀਂ ਨਿਊਜ਼ਪੇਪਰ ਅਖਬਾਰ ਚੱਕਦੇ ਹਾਂ ਜਾਂ ਅਸੀਂ ਟੀਵੀ ਦੇ ਉੱਤੇ ਦੇਖਦੇ ਹਾਂ ਜਾਂ ਸੋਸ਼ਲ ਮੀਡੀਆ ਉੱਤੇ ਦੇਖਦੇ ਹਾਂ, ਬਹੁਤ ਵਾਰੀ ਅਸੀਂ ਦੇਖਦੇ ਹਾਂ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਹੁੰਦੀਆਂ ਨੇ, ਕਿਹਾ ਜਾ ਰਿਹਾ ਹੁੰਦਾ ਹੈ ਕਿ ਹੈ ਨਾ ਬਈ ਜਿਹੜਾ ਆਉਣ ਵਾਲੀ ਇਕਨੋਮੀ ਆ ਬਹੁਤ ਥੱਲੇ ਜਾਣ ਵਾਲੀ ਹੈ, ਆ ਜਿਹੜਾ ਆਉਣ ਵਾਲਾ ਟਾਈਮ ਹੈ ਬਹੁਤ ਮਾੜਾ ਹੈ, ਕੰਮਕਾਰਾਂ ਦੇ ਵਿੱਚ ਲਈ ਬਹੁਤ ਘਾਟੇ ਨੁਕਸਾਨ ਹੋਣ ਵਾਲੇ ਨੇ। ਉਸ ਸਮੇਂ ਤੁਹਾਡੇ ਕੋਲ ਦੋ ਚੁਆਇਸਾਂ ਹੁੰਦੀਆਂ ਨੇ, ਜਾਂ ਤਾਂ ਤੁਸੀਂ ਉਹਨਾਂ ਦੀਆਂ ਕਹੀਆਂ ਹੋਈਆਂ ਗੱਲਾਂ ਨੂੰ ਸੱਚ ਮੰਨ ਕੇ ਐਕਸੈਪਟ ਕਰ ਲਓ ਜਾਂ ਤੁਸੀਂ ਉਹਨਾਂ ਦੀਆਂ ਗੱਲਾਂ ਨੂੰ ਰਿਜੈਕਟ ਕਰ ਲਓ। ਹੁਣ ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਕਹਿਣਗੇ ਵੀ ਜਿਹੜੇ ਉਹ ਬੰਦੇ ਨੇ ਜਿਹੜੇ ਸਾਨੂੰ ਇਹ ਸਾਰਾ ਕੁਝ ਕਹਿ ਰਹੇ ਨੇ ਵੀ ਇਕਨੋਮੀ ਡਾਊਨ ਜਾਣ ਵਾਲੀ ਹੈ ਜਾਂ ਬਿਜ਼ਨੈਸਿਸ ਘਾਟੇ ਜਾਣ ਵਾਲੇ ਨੇ, ਕੀ ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਉਹ ਥੱਲੇ ਸੱਚੀ ਜਾਣ ਵਾਲੇ ਨੇ ਬਿਜ਼ਨੈਸਿਸ? ਪਰ ਇਸ ਦੇ ਨਾਲ ਹੀ ਮੈਂ ਤੁਹਾਨੂੰ ਇਹ ਵੀ ਕਹਿਣਾ ਚਾਹੂੰਗਾ ਕਿ ਉਹ ਚਾਹੇ ਤੁਹਾਨੂੰ ਇਨਫੋਰਮੇਸ਼ਨ ਡੇਟਾ ਦੇ ਬੇਸ ਤੇ ਦੇ ਰਹੇ ਨੇ ਜਾਂ ਸਟੈਟਿਸਟਿਕ ਦੇ ਬੇਸ ਤੇ ਦੇ ਰਹੇ ਨੇ, ਪਰ ਇੱਕ ਗੱਲ ਤੁਹਾਨੂੰ ਸਮਝਣੀ ਬਹੁਤ ਜ਼ਰੂਰੀ ਹੈ ਕਿ ਤੁਹਾਡੀ ਜ਼ਿੰਦਗੀ ਦੇ ਵਿੱਚ ਅਖੀਰ ਦੇ ਵਿੱਚ ਉਹੀ ਚੀਜ਼ ਘਟਿਤ ਹੋਏਗੀ ਜਿਹੜੀ ਚੀਜ਼ ਨੂੰ ਤੁਸੀਂ ਸੱਚ ਮੰਨ ਲੈਂਦੇ ਹੋ। ਤੇ ਜ਼ਿਆਦਾਤਰ ਕਿਉਂਕਿ ਸਾਡੇ ਮਾਈਂਡ ਦੇ ਵਿੱਚ ਆਲਰੇਡੀ ਪੈਰਾਡਾਈਮਸ ਨੇ, ਅਸੀਂ ਪ੍ਰੋਗਰਾਮਡ ਹਾਂ, ਤਾਂ ਅਸੀਂ ਕੀ ਕਰਦੇ ਹਾਂ, ਅਸੀਂ ਉਹਨਾਂ ਗੱਲਾਂ ਨੂੰ ਮੰਨ ਲੈਂਦੇ ਹਾਂ ਜਿਹੜੀਆਂ ਕਿ ਸਾਨੂੰ ਕੋਈ ਹੋਰ ਵਿਅਕਤੀ ਕਹਿ ਰਿਹਾ ਹੈ। ਤੇ ਇਸੇ ਵਜ੍ਹਾ ਦੇ ਚੱਲਦੇ ਹੋਏ ਬਹੁਤ ਸਾਰੇ ਵਿਅਕਤੀ ਜਿਹੜੇ ਨੇ ਉਹ ਆਪਣੇ ਸੁਪਨਿਆਂ ਨੂੰ ਕਦੇ ਪੂਰਾ ਨਹੀਂ ਕਰ ਪਾਉਂਦੇ। ਕਿਉਂ? ਕਿਉਂਕਿ ਉਹ ਹਮੇਸ਼ਾ ਅਜਿਹੀਆਂ ਗੱਲਾਂ ਨੂੰ ਐਕਸੈਪਟ ਕਰ ਲੈਂਦੇ ਨੇ ਜਿਹੜੀਆਂ ਕਿ ਉਹਨਾਂ ਨੂੰ ਉਹਨਾਂ ਦੀ ਗੋਲ ਦੀ ਡਾਇਰੈਕਸ਼ਨ ਤੋਂ ਦੂਜੇ ਪਾਸੇ ਲੈ ਕੇ ਜਾਂਦੀਆਂ ਨੇ। ਸੋ ਇੱਥੇ ਇੱਕ ਸਵਾਲ ਉੱਠਦਾ ਹੈ ਵੀ ਮੈਂ ਕਿਸ ਤਰ੍ਹਾਂ ਡਿਸਾਈਡ ਕਰਾਂ ਵੀ ਮੈਂ ਕਿਹੜੀਆਂ ਚੀਜ਼ਾਂ ਨੂੰ ਐਕਸੈਪਟ ਕਰਨਾ ਹੈ ਤੇ ਕਿਹੜੀਆਂ ਚੀਜ਼ਾਂ ਨੂੰ ਮੈਂ ਨਹੀਂ ਐਕਸੈਪਟ ਕਰਨਾ, ਕਿਹੜੀਆਂ ਚੀਜ਼ਾਂ ਨੂੰ ਮੈਂ ਛੱਡਣਾ ਹੈ। ਉਹਦੇ ਲਈ ਤੁਸੀਂ ਹਮੇਸ਼ਾ ਆਪਣੇ ਆਪ ਨੂੰ ਸਿਰਫ ਇੱਕੋ ਹੀ ਪ੍ਰਸ਼ਨ ਪੁੱਛਣਾ ਹੈ ਕਿ ਆਹ ਜਿਹੜਾ ਆਈਡੀਆ ਹੈ ਜਾਂ ਆਹ ਜਿਹੜੀ ਗੱਲ ਹੈ ਜਿਹੜਾ ਸਾਹਮਣੇ ਵਾਲਾ ਬੰਦਾ ਮੈਨੂੰ ਕਹਿ ਰਿਹਾ ਹੈ ਜਾਂ ਮੈਂ ਨਿਊਜ਼ਪੇਪਰ ਦੇ ਵਿੱਚ ਪੜ੍ਹ ਰਿਹਾ ਹਾਂ ਜਾਂ ਮੈਂ ਕਿਸੇ ਸੋਸ਼ਲ ਮੀਡੀਆ ਦੇ ਆਰਟੀਕਲ ਦੇ ਵਿੱਚ ਦੇਖ ਰਿਹਾ ਹਾਂ, ਕੀ ਇਹ ਚੀਜ਼ ਮੈਨੂੰ ਮੇਰੀ ਜ਼ਿੰਦਗੀ ਦੇ ਵਿੱਚ ਜਿਹੜਾ ਮੈਂ ਗੋਲ ਨਿਰਧਾਰਿਤ ਕੀਤਾ ਹੈ ਉਹਦੇ ਵੱਲ ਲੈ ਕੇ ਜਾ ਰਹੀ ਹੈ ਜਾਂ ਉਹ ਤੋਂ ਪਿੱਛੇ ਪਾਸੇ ਲੈ ਕੇ ਜਾ ਰਹੀ ਹੈ। ਤੇ ਜੇ ਉਹ ਗੱਲ ਤੁਹਾਨੂੰ ਤੁਹਾਡੇ ਜ਼ਿੰਦਗੀ ਦੇ ਵਿੱਚ ਤੁਹਾਡੇ ਗੋਲ ਦੇ ਵੱਲ ਲੈ ਕੇ ਜਾ ਰਹੀ ਹੈ ਤਾਂ ਤੁਹਾਨੂੰ ਦੁਬਾਰਾ ਸੋਚਣ ਦੀ ਜ਼ਰੂਰਤ ਨਹੀਂ ਹੈ, ਉਸ ਚੀਜ਼ ਨੂੰ ਮੰਨ ਲਓ। ਪਰ ਜੇ ਕੋਈ ਚੀਜ਼ ਤੁਹਾਨੂੰ ਆਪਣੇ ਗੋਲ ਤੋਂ ਪਿੱਛੇ ਲੈ ਕੇ ਜਾ ਰਹੀ ਹੈ, ਆਪਣੇ ਗੋਲ ਤੋਂ ਹਟਾ ਰਹੀ ਹੈ, ਉਹ ਤੋਂ ਭਟਕਾ ਰਹੀ ਹੈ, ਤਾਂ ਬਿਨਾਂ ਝਿਜਕੇ ਉਸ ਚੀਜ਼ ਨੂੰ ਨਾ ਮੰਨਣ ਦਾ ਫੈਸਲਾ ਲਓ ਤੇ ਉਸ ਨੂੰ ਆਪਣੀ ਇੱਕ ਪਰਸੈਂਟ ਅਟੈਂਸ਼ਨ ਵੀ ਨਾ ਦਿਓ।
ਐਂਡ ਇਹ ਹਮੇਸ਼ਾ ਯਾਦ ਰੱਖਿਓ ਕਿ ਇਹ ਅਬਿਲਿਟੀ ਤੁਹਾਨੂੰ ਕਿਤੇ ਜਾ ਕੇ ਖਰੀਦਣੀ ਨਹੀਂ ਪੈਣੀ, ਇਹ ਆਲਰੇਡੀ ਤੁਹਾਡੇ ਕੌਨਸ਼ੀਅਸ ਮਾਈਂਡ ਦੀ ਅਬਿਲਿਟੀ ਹੈ, ਜਿੱਥੇ ਕਿ ਤੁਸੀਂ ਆਈਡੀਆ ਨੂੰ ਮੰਨ ਸਕਦੇ ਹੋ ਜਾਂ ਤੁਸੀਂ ਉਹਨਾਂ ਨੂੰ ਨਹੀਂ ਮੰਨ ਸਕਦੇ ਤੇ ਤੁਸੀਂ ਉਹਨਾਂ ਨੂੰ ਸਿੰਪਲੀ ਜਿਹੜਾ ਯਾਰ ਰਿਜੈਕਟ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਨਾਲ ਤੁਹਾਡੇ ਕੌਨਸ਼ੀਅਸ ਮਾਈਂਡ ਦੀ ਇੱਕ ਹੋਰ ਬਹੁਤ ਵਧੀਆ ਖੂਬਸੂਰਤ ਜਿਹੜੀ ਚੀਜ਼ ਹੈ, ਉਹ ਹੈ ਵੀ ਤੁਸੀਂ ਆਪਣੇ ਆਪ ਜਿਹੜੇ ਨਵੇਂ ਆਈਡੀਆਜ਼ ਨੇ ਉਹਨਾਂ ਦਾ ਅਵਿਸ਼ਕਾਰ ਕਰ ਸਕਦੇ ਹੋ ਜਾਂ ਉਹਨਾਂ ਨੂੰ ਬਣਾ ਸਕਦੇ ਹੋ। ਹੁਣ ਤੁਸੀਂ ਸੋਚ ਕੇ ਦੇਖੋ ਵੀ ਥਾਮਸ ਐਡੀਸਨ ਨੇ ਜਿਹੜਾ ਜਿਹਨੇ ਕਿ ਪਹਿਲਾ ਬੱਲਬ ਬਣਾਇਆ ਸੀ, ਉਹਦੇ ਦਿਮਾਗ ਦੇ ਵਿੱਚ ਬੱਲਬ ਬਣਾਉਣ ਦਾ ਆਈਡੀਆ ਕਿੱਥੋਂ ਆਇਆ? ਤੇ ਜੇ ਆਈਡੀਆ ਆਇਆ ਵੀ, ਉਹਨੂੰ ਨੌਲੇਜ ਤੇ ਇਨਫੋਰਮੇਸ਼ਨ ਕਿੱਥੋਂ ਮਿਲੀ? ਐਡੀਸਨ ਦੇ ਜ਼ਮਾਨੇ ਦੇ ਵਿੱਚ ਤਾਂ ਗੂਗਲ ਵੀ ਨਹੀਂ ਹੁੰਦਾ ਸੀ ਵੀ ਜਿਹੜਾ ਉਹਨੇ ਗੂਗਲ ਤੇ ਸਰਚ ਕਰਕੇ ਦੇਖ ਲਿਆ ਹੋਵੇ ਵੀ ਯਾਰ ਬੱਲਬ ਕਿਵੇਂ ਬਣਾਉਣਾ ਜਾਂ ਉਹਦੇ ਲਈ ਕੀ ਕੀਤਾ ਜਾਵੇ। ਤਾਂ ਉਹਨੂੰ ਇਹ ਸਾਰੀ ਇਨਫੋਰਮੇਸ਼ਨ ਕਿੱਥੋਂ ਮਿਲੀ? ਉਹਨੇ ਆਪਣੇ ਦਿਮਾਗ ਦੀ ਆਵਿਸ਼ਕਾਰ ਕਰਨ ਵਾਲੀ ਜਿਹੜੀ ਕੌਨਸ਼ੀਅਸ ਮਾਈਂਡ ਦੇ ਵਿੱਚ ਅਬਿਲਿਟੀ ਹੈ, ਉਸ ਅਬਿਲਿਟੀ ਨੂੰ ਯੂਜ਼ ਕਰਦੇ ਹੋਏ ਉਹਨੇ ਜਿਹੜਾ ਹੈ ਉਸ ਬੱਲਬ ਦਾ ਆਵਿਸ਼ਕਾਰ ਕੀਤਾ ਤੇ ਉਹ ਬੱਲਬ ਉਸ ਤੋਂ ਬਾਅਦ ਪਤਾ ਨਹੀਂ ਕਿੰਨੇ ਕਿ ਉਹਦੇ ਵਿੱਚ ਐਡਵਾਂਸਮੈਂਟਾਂ ਆ ਚੁੱਕੀਆਂ ਨੇ ਅੱਜ ਦੇ ਲਾਈਫ ਦੇ ਵਿੱਚ। ਤੇ ਜੇ ਇੱਕ ਸਾਇੰਟਿਸਟ ਇਸ ਪਾਵਰ ਦਾ ਇਸਤੇਮਾਲ ਕਰਕੇ ਵੱਡੀਆਂ ਵੱਡੀਆਂ ਕਾਢਾਂ ਕੱਢ ਸਕਦੇ ਨੇ, ਤਾਂ ਤੁਸੀਂ ਸੋਚ ਕੇ ਦੇਖੋ ਕਿ ਇਸ ਪਾਵਰ ਦਾ ਇਸਤੇਮਾਲ ਕਰਕੇ ਕੀ ਤੁਸੀਂ ਆਪਣੀ ਜ਼ਿੰਦਗੀ ਨਹੀਂ ਬਦਲ ਸਕਦੇ? ਬਿਲਕੁਲ ਬਦਲ ਸਕਦੇ ਹੋ। ਤੇ ਜੇਕਰ ਐਡਾ ਵੱਡਾ ਆਵਿਸ਼ਕਾਰ ਹੋ ਸਕਦਾ ਹੈ ਤਾਂ ਜ਼ਿੰਦਗੀ ਬਦਲਣੀ ਤਾਂ ਕੋਈ ਔਖੀ ਗੱਲ ਨਹੀਂ ਹੈਗੀ। ਇਸ ਦੇ ਨਾਲ ਹੀ ਨਾਲ ਦੋਸਤੋ, ਤੁਹਾਡੇ ਕੌਨਸ਼ੀਅਸ ਮਾਈਂਡ ਦੇ ਵਿੱਚ ਨੇ ਕੁਝ ਟੂਲ। ਹੁਣ ਜੇ ਮੈਂ ਟੂਲਸ ਦੀ ਗੱਲ ਕਰਾਂ, ਮੰਨ ਲਓ ਤੁਸੀਂ ਕੱਲ ਨੂੰ ਇੱਕ ਵਰਕਸ਼ਾਪ ਦੇ ਵਿੱਚ ਐਂਟਰ ਕਰ ਜਾਂਦੇ ਹੋ। ਮੰਨ ਲਓ ਵੀ ਉਹ ਫਰਨੀਚਰ ਦੀ ਵਰਕਸ਼ਾਪ ਹੈ ਜਿੱਥੇ ਬਹੁਤ ਸਾਰਾ ਫਰਨੀਚਰ ਬਣਦਾ ਹੈ ਨਾ। ਤੁਹਾਡੇ ਦਿਮਾਗ ਦੇ ਵਿੱਚ ਇੱਕ ਇਮੇਜ ਵੀ ਹੈਗੀ ਆ ਵੀ ਮੈਂ ਯਾਰ ਇਦਾਂ ਦੀ ਕੁਰਸੀ ਬਣਾਉਣੀ ਆ। ਤੁਸੀਂ ਉੱਥੇ ਚਲੇ ਗਏ ਹੋ, ਉੱਥੇ ਕੋਈ ਨਹੀਂ ਆ, ਤੁਹਾਡਾ ਮਨ ਹੈ ਵੀ ਮੈਂ ਆਪ ਹੀ ਕੁਰਸੀ ਬਣਾਵਾਂ। ਤੁਸੀਂ ਉੱਥੇ ਜਾ ਕੇ ਕੁਰਸੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਪਰ ਤੁਹਾਨੂੰ ਵਰਕਸ਼ਾਪ ਦੇ ਵਿੱਚ ਪਏ ਟੂਲਸ ਦੀ ਨੌਲੇਜ ਹੀ ਨਹੀਂ ਹੈਗੀ। ਕੀ ਤੁਸੀਂ ਉਹ ਕੁਰਸੀ ਬਣਾ ਪਾਓਗੇ? ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ, ਕੀ ਤੁਸੀਂ ਉਹ ਕੁਰਸੀ ਬਣਾ ਪਾਓਗੇ? ਡੈਫੀਨਿਟਲੀ ਤੁਹਾਡਾ ਜਵਾਬ ਹੋਏਗਾ ਕਿ ਨਹੀਂ, ਅਸੀਂ ਉਹ ਕੁਰਸੀ ਨਹੀਂ ਬਣਾ ਪਾਵਾਂਗੇ। ਕਿਉਂ? ਕਿਉਂਕਿ ਉੱਥੇ ਟੂਲ ਹੋਣ ਦੇ ਬਾਵਜੂਦ ਵੀ ਸਾਨੂੰ ਉਹਨਾਂ ਟੂਲਸ ਦੀ ਨੌਲੇਜ ਹੀ ਨਹੀਂ ਹੈਗੀ, ਤੇ ਜੇ ਮੈਨੂੰ ਉਹਨਾਂ ਟੂਲਸ ਦੀ ਨੌਲੇਜ ਹੀ ਨਹੀਂ ਹੈਗੀ ਤਾਂ ਮੈਂ ਉਹਨਾਂ ਨੂੰ ਵਰਤ ਕਿਵੇਂ ਪਾਵਾਂਗਾ? ਭਾਵੇਂ ਉਸ ਵਰਕਸ਼ਾਪ ਦੇ ਵਿੱਚ ਦੁਨੀਆ ਦੇ ਸਭ ਤੋਂ ਬਿਹਤਰੀਨ ਟੂਲ ਕਿਉਂ ਨਾ ਪਏ ਹੋਣ, ਪਰ ਜੇਕਰ ਮੈਨੂੰ ਉਹਨਾਂ ਟੂਲਸ ਦੀ ਨੌਲੇਜ ਨਹੀਂ ਹੈਗੀ ਤਾਂ ਮੈਂ ਉਹਨਾਂ ਟੂਲਸ ਨੂੰ ਜਿਹੜਾ ਆ ਵਰਤ ਨਹੀਂ ਪਾਵਾਂਗਾ। ਜਿਵੇਂ ਕਿ ਸੰਦੀਪ ਜੀ ਕਹਿ ਰਹੇ ਨੇ ਕਿ of course, yes of course, ਨਹੀਂ ਵਰਤ ਪਾਵਾਂਗਾ। ਇਸੇ ਤਰ੍ਹਾਂ ਹੀ ਦੋਸਤੋ, ਸਾਡੇ ਦਿਮਾਗ ਦੇ ਵਿੱਚ ਵੀ ਅਜਿਹੇ ਟੂਲ ਨੇ ਤੇ ਬਹੁਤ ਸਾਰੇ ਲੋਕਾਂ ਨੂੰ ਸਾਨੂੰ ਉਹਨਾਂ ਟੂਲਸ ਦੇ ਬਾਰੇ ਪਤਾ ਹੀ ਨਹੀਂ ਹੈ। ਹੁਣ ਸੋਚ ਕੇ ਦੇਖੋ ਵੀ ਜਦੋਂ ਸਾਨੂੰ ਉਹਨਾਂ ਟੂਲਸ ਦੇ ਬਾਰੇ ਪਤਾ ਹੀ ਨਹੀਂ ਹੈ ਤਾਂ ਸਾਨੂੰ ਇਹ ਕਿਵੇਂ ਪਤਾ ਹੋਏਗਾ ਵੀ ਉਹਨਾਂ ਟੂਲਸ ਨੂੰ ਵਰਤਣਾ ਕਿਵੇਂ ਹੈ, ਕਿੱਥੇ ਵਰਤਣਾ ਹੈ ਤੇ ਆਪਣੇ ਫਾਇਦੇ ਲਈ ਕਿਵੇਂ ਵਰਤਣਾ ਹੈ?
ਆਜੋ ਗੱਲ ਕਰਦੇ ਉਹਨਾਂ ਟੂਲਸ ਦੇ ਉੱਤੇ, ਕਿਉਂਕਿ ਜਿਹੜੇ ਸਾਡੇ ਆ ਪੈਰਾਡਾਈਮਸ ਨੇ, ਜਿਹੜੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਬਹਿ ਗਏ ਹੋਏ ਨੇ ਜਾਂ ਕਹ ਲਓ ਵੀ ਸਾਡੇ ਜੜ੍ਹਾਂ 'ਚ ਬੈਠੇ ਹੋਏ ਨੇ, ਜੇ ਇਹਨਾਂ ਦੀਆਂ ਜੜ੍ਹਾਂ ਨੂੰ ਪੁੱਟਣਾ ਹੈ ਤਾਂ ਇਹਨਾਂ ਟੂਲਸ ਦੇ ਬਾਰੇ ਜਾਣਨਾ ਬਹੁਤ ਜ਼ਰੂਰੀ ਹੈ। ਤੇ ਉਹ ਟੂਲਸ ਕਿਹੜੇ-ਕਿਹੜੇ ਨੇ? ਸਭ ਤੋਂ ਪਹਿਲਾ ਟੂਲ ਜਿਹੜਾ ਹੈਗਾ ਜੀ, ਉਹ ਹੈਗਾ ਆਪਣਾ ਪਰਸੈਪਸ਼ਨ ਦਾ। ਜੇ ਪਰਸੈਪਸ਼ਨ ਦੀ ਗੱਲ ਕਰੀਏ ਤਾਂ ਪਰਸੈਪਸ਼ਨ ਹੁੰਦਾ ਜੀ ਆਪਣਾ ਨਜ਼ਰੀਆ, ਕਿਸੇ ਚੀਜ਼ ਨੂੰ ਦੇਖਣ ਦਾ ਨਜ਼ਰੀਆ। ਦੂਜਾ ਜਿਹੜਾ ਟੂਲ ਹੈਗਾ ਜੀ, ਉਹ ਆਪਣਾ ਹੈਗਾ ਰੀਜ਼ਨ ਦਾ। ਰੀਜ਼ਨ ਦਾ ਮਤਲਬ ਹੁੰਦਾ ਜੀ ਅਸੀਂ ਸੋਚ ਸਕਦੇ ਹਾਂ, ਸਾਡੇ ਕੋਲ ਸੋਚਣ ਦੀ ਸ਼ਕਤੀ ਹੈਗੀ ਆ, ਅਸੀਂ ਕਿਸੇ ਚੀਜ਼ ਨੂੰ ਮੰਨ ਸਕਦੇ ਹਾਂ ਜਾਂ ਅਸੀਂ ਕਿਸੇ ਚੀਜ਼ ਨੂੰ ਨਹੀਂ ਮੰਨ ਸਕਦੇ, ਜਾਂ ਅਸੀਂ ਉਸ ਚੀਜ਼ ਨੂੰ ਸਿਰਫ ਸਿੰਪਲੀ ਰਿਜੈਕਟ ਕਰ ਸਕਦੇ ਹਾਂ। ਤੀਜਾ ਜਿਹੜਾ ਟੂਲ ਹੈਗਾ ਜੀ ਸਾਡੇ ਕੋਲ ਹੈਗਾ ਇਮੈਜੀਨੇਸ਼ਨ ਦਾ ਜੀ, ਸਾਡੀ ਕਲਪਨਾ ਸ਼ਕਤੀ ਦਾ। ਮਤਲਬ ਇਸ ਇਮੈਜੀਨੇਸ਼ਨ ਨੂੰ ਯੂਜ਼ ਕਰਦੇ ਹੋਏ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਕ੍ਰੀਏਟ ਕਰ ਸਕਦੇ ਹਾਂ। ਇਹਨਾਂ ਸਾਰਿਆਂ ਦੀ ਇੱਕ ਇੱਕ ਐਗਜ਼ਾਮਪਲ ਵੀ ਦਊਂਗਾ, ਪਹਿਲਾਂ ਮੈਂ ਤੁਹਾਨੂੰ ਛੇ ਦੀਆਂ ਛੇ ਜਿਹੜੇ ਟੂਲਸ ਨੇ ਉਹਨਾਂ ਬਾਰੇ ਦੱਸਦਾ। ਇਹ ਤੋਂ ਬਾਅਦ ਜਿਹੜਾ ਸਾਡਾ ਟੂਲ ਹੈਗਾ ਜੀ, ਉਹ ਹੈਗਾ ਮੈਮਰੀ ਦਾ। ਮੈਮਰੀ ਮਤਲਬ ਜੀ ਸਾਡੇ ਅੰਦਰ ਇੱਕ ਸਟੋਰੇਜ ਡਿਵਾਈਸ ਆ, ਕਹਿ ਲਓ ਵੀ ਉਹਦੇ ਅੰਦਰ ਅਸੀਂ ਆਪਣੀ ਜਿਹੜੀ ਇਨਫੋਰਮੇਸ਼ਨ ਆ, ਡੇਟਾ ਆ ਜਿਹੜਾ, ਉਹਨੂੰ ਜਿਹੜਾ ਆ ਸਟੋਰ ਕਰ ਸਕਦੇ ਹਾਂ। ਇਹ ਤੋਂ ਬਾਅਦ ਜਿਹੜਾ ਆਪਣਾ ਪੰਜਵਾਂ ਟੂਲ ਹੈਗਾ ਜੀ, ਉਹ ਹੈਗਾ will power the. Will power ਮਤਲਬ ਕਿਸੇ ਚੀਜ਼ ਦੇ ਉੱਤੇ ਫੋਕਸ ਕਰਨ ਦੀ ਸਮਰੱਥਾ। ਤੇ ਜਿਹੜਾ ਸਾਡਾ ਛੇਵਾਂ ਟੂਲ ਹੈਗਾ ਜੀ, ਉਹ ਹੈਗਾ ਇੰਟਿਊਸ਼ਨ। ਤੇ ਇੰਟਿਊਸ਼ਨ ਨੂੰ ਅਸੀਂ ਕਹਿ ਸਕਦੇ ਹਾਂ ਪੰਜਾਬੀ ਦੇ ਵਿੱਚ ਜੀ ਸਾਡੀ ਅੰਦਰੂਨੀ ਆਵਾਜ਼, ਜਿਹੜੀ ਕਿ ਸਾਨੂੰ ਗਾਈਡ ਕਰਦੀ ਹੈ ਟਾਈਮ ਟੂ ਟਾਈਮ ਕਿ ਕਿਹੜੀ ਚੀਜ਼ ਸਾਡੇ ਲਈ ਸਹੀ ਹੈ ਤੇ ਕਿਹੜੀ ਚੀਜ਼ ਸਾਡੇ ਲਈ ਸਹੀ ਨਹੀਂ ਹੈਗੀ। ਤੇ ਜਿਵੇਂ ਕਿ ਮੈਂ ਦੇਖ ਸਕਦਾ ਕਿ YouTube ਦੇ ਵਿੱਚ ਥੋੜੇ ਜਿਹੇ ਕਮੈਂਟ ਲੇਟ ਆਉਂਦੇ ਨੇ। ਸੰਦੀਪ ਮੈਥ ਕਲਾਸਿਸ ਤੇ ਸੁਖਮਨ ਸੁਖਵੀਰ ਨੇ ਵੀ ਮੈਸੇਜ ਕੀਤਾ ਵੀ ਨੋ, ਉਹਨਾਂ ਨੇ ਸ਼ਾਇਦ ਉਹੀ ਟੂਲ ਵਾਲੀ ਐਗਜ਼ਾਮਪਲ ਦੇ ਲਈ ਮੈਸੇਜ ਕੀਤਾ ਵੀ ਜੇ ਟੂਲਾਂ ਬਾਰੇ ਨੌਲੇਜ ਨਹੀਂ ਹੈਗੀ ਤਾਂ ਅਸੀਂ ਚੀਜ਼ਾਂ ਨਹੀਂ ਬਣਾ ਸਕਦੇ। ਹੁਣ ਇਹਨਾਂ ਟੂਲਸ ਦੇ ਬਾਰੇ ਦੇਖੋ ਤੇ ਸੋਚੋ, perception, reason, imagination, memory, will ਤੇ ਇੰਟਿਊਸ਼ਨ, ਮਤਲਬ ਸਾਡਾ ਨਜ਼ਰੀਆ, ਸੋਚਣ ਦੀ ਸ਼ਕਤੀ, ਸਾਡੀ ਕਲਪਨਾ ਸ਼ਕਤੀ, ਸਾਡੀ ਮੈਮਰੀ, ਕਿਸੇ ਚੀਜ਼ ਤੇ ਫੋਕਸ ਕਰਨ ਦਾ you know focus ਕਰਨਾ ਤੇ ਸਾਡੀ ਅੰਦਰੂਨੀ ਆਵਾਜ਼, ਕੀ ਸਾਨੂੰ ਇਹਨਾਂ ਚੀਜ਼ਾਂ ਦੇ ਬਾਰੇ ਪਤਾ ਹੈ? ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਵਿਅਕਤੀ ਜਿਹੜੇ ਮੇਰੇ ਨਾਲ ਇਸ ਟਾਈਮ YouTube ਤੇ ਜੁੜੇ ਹੋਏ ਨੇ, ਉਹਨਾਂ ਚੋਂ ਕੁਛ ਕੁ ਹੀ ਹੋਣਗੇ ਜਿਨ੍ਹਾਂ ਨੂੰ ਇਸ ਬਾਰੇ ਪਤਾ ਹੋਏਗਾ। ਹੁਣ ਇਹ ਸੋਚ ਕੇ ਦੇਖੋ ਵੀ ਜਦ ਸਾਨੂੰ ਪਤਾ ਹੀ ਨਹੀਂ ਹੈ ਤਾਂ ਅਸੀਂ ਇਹਨਾਂ ਟੂਲਸ ਨੂੰ ਵਰਤਾਂਗੇ ਕਿਵੇਂ? ਤੇ ਫਿਰ ਉਹ ਜਿਹੜਾ ਸੋਚਣ ਦਾ ਤੇ ਕਰਨ ਦਾ ਗੈਪ ਆ ਜਾਂਦਾ ਦੋਸਤੋ, ਉਹ ਇਹਨਾਂ ਟੂਲਸ ਨੂੰ ਵਰਤਦੇ ਹੋਏ ਹੀ ਦੂਰ ਕੀਤਾ ਜਾ ਸਕਦਾ ਹੈ। ਹੁਣ ਇਹਨਾਂ ਟੂਲਸ ਦੇ ਬਾਰੇ ਮੈਂ ਥੋੜੀ ਥੋੜੀ ਤੁਹਾਨੂੰ ਡਿਟੇਲ ਦੇਵਾਂਗਾ, ਫਿਰ ਆਪਾਂ ਗੱਲ ਕਰਾਂਗੇ ਉਹ ਸੋਚਣ ਤੇ ਜਿਹੜਾ ਕਰਨ ਦਾ ਗੈਪ ਆ ਉਹਨੂੰ ਕਿਸ ਤਰੀਕੇ ਨਾਲ ਦੂਰ ਕਰਨਾ ਹੈ। ਜੇ ਆਪਾਂ ਪਰਸੈਪਸ਼ਨ ਦੀ ਗੱਲ ਕਰੀਏ ਤਾਂ ਦੋਸਤੋ ਪਰਸੈਪਸ਼ਨ ਦੀ ਗੱਲ ਆਉਂਦੀ ਆ ਵੀ ਸਾਡਾ ਦੇਖਣ ਦਾ ਨਜ਼ਰੀਆ ਕੀ ਆ। ਹੁਣ ਸਾਡੀ ਜ਼ਿੰਦਗੀ ਦੇ ਵਿੱਚ ਸਾਡੇ ਦੋ ਤਰ੍ਹਾਂ ਦੇ ਨਜ਼ਰੀਏ ਹੋ ਸਕਦੇ ਨੇ, ਜਾਂ ਤਾਂ ਅਸੀਂ ਹਮੇਸ਼ਾ ਆਸ਼ਾਵਾਦੀ ਨਜ਼ਰੀਏ ਨਾਲ ਜ਼ਿੰਦਗੀ ਨੂੰ ਦੇਖਾਂਗੇ, ਜਾਂ ਤਾਂ ਅਸੀਂ ਹਮੇਸ਼ਾ ਨਿਰਾਸ਼ਾਵਾਦੀ ਨਜ਼ਰੀਏ ਦੇ ਨਾਲ ਜ਼ਿੰਦਗੀ ਨੂੰ ਦੇਖਾਂਗੇ। ਤੇ ਜਦੋਂ ਅਸੀਂ ਆਸ਼ਾਵਾਦੀ ਨਜ਼ਰੀਏ ਦੇ ਨਾਲ ਜ਼ਿੰਦਗੀ ਨੂੰ ਦੇਖ ਰਹੇ ਹਾਂ ਤਾਂ ਅਸੀਂ ਹਮੇਸ਼ਾ ਇਹੀ ਸੋਚਾਂਗੇ ਕਿ ਯਾਰ ਮੈਂ ਜਿਹੜੀ ਸਿਚੁਏਸ਼ਨ ਦੇ ਵਿੱਚ ਅੱਜ ਹੈਗਾ ਆ, ਇਸ ਸਿਚੁਏਸ਼ਨ ਦਾ ਕੀ ਹੱਲ ਜਿਹੜਾ ਆ ਉਹ ਨਿਕਲ ਸਕਦਾ ਹੈ।
ਵੀ ਇਸ ਸਿਚੁਏਸ਼ਨ ਦਾ ਕੀ ਹੱਲ ਜਿਹੜਾ ਆ ਉਹ ਨਿਕਲ ਸਕਦਾ ਹੈ। ਤੇ ਜਦੋਂ ਮੈਂ ਉਸ ਹੱਲ ਲੱਭਣ ਦੀ ਮੈਂਟੈਲਿਟੀ ਦੇ ਨਾਲ ਅੱਗੇ ਵਧਾਂਗਾ, ਉਦੋਂ ਕੀ ਹੋਏਗਾ? ਉਦੋਂ ਮੈਂ ਆਪਣੀ ਜਿਹੜੀ ਸੋਚਣ ਦੀ ਸ਼ਕਤੀ ਹੈ ਨਾ, ਉਹਨੂੰ ਸਹੀ ਤਰੀਕੇ ਨਾਲ ਯੂਜ਼ ਕਰਾਂਗਾ। ਜਦੋਂ ਮੈਂ ਹੱਲ ਲੱਭ ਰਿਹਾ ਤਾਂ ਮੈਂ ਅਜਿਹੀਆਂ ਚੀਜ਼ਾਂ ਵੱਲ ਬਿਲਕੁਲ ਵੀ ਧਿਆਨ ਨਹੀਂ ਦਊਂਗਾ ਜਿਹੜੀਆਂ ਮੈਨੂੰ ਹੱਲ ਵੱਲ ਨਹੀਂ ਲਿਜਾ ਰਹੀਆਂ ਨੇ, ਉਹਨਾਂ ਨੂੰ ਮੈਂ ਰਿਜੈਕਟ ਕਰੂੰਗਾ ਤੇ ਮੈਂ ਸਿਰਫ ਉਹਨਾਂ ਹੀ ਚੀਜ਼ਾਂ ਨੂੰ ਐਕਸੈਪਟ ਕਰੂੰਗਾ ਜਿਹੜੀਆਂ ਕਿ ਮੈਨੂੰ ਮੇਰੇ ਟੀਚੇ ਵੱਲ ਲੈ ਕੇ ਜਾ ਰਹੀਆਂ ਨੇ, ਜਿਹੜੀਆਂ ਕਿ ਮੈਨੂੰ ਮੇਰੇ ਹੱਲ ਵੱਲ ਲੈ ਕੇ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਆ ਜਾਂਦੀ ਹੈ ਜੀ ਕਲਪਨਾ ਸ਼ਕਤੀ। ਹੁਣ ਤੁਸੀਂ ਆਪਣੇ ਆਲੇ ਦੁਆਲੇ ਝਾਤੀ ਮਾਰ ਕੇ ਦੇਖੋ, ਆਪਣੇ ਘਰ ਦੇ ਵਿੱਚ ਝਾਤੀ ਮਾਰ ਕੇ ਦੇਖੋ, ਆਪਣੇ ਆਫਿਸਿਸ ਦੇ ਵਿੱਚ ਝਾਤੀ ਮਾਰ ਕੇ ਦੇਖੋ, ਅੱਜ ਆਪਣੀ ਦੁਨੀਆ ਦੇ ਵਿੱਚ ਝਾਤੀ ਮਾਰ ਕੇ ਦੇਖੋ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਲਪਨਾ ਸ਼ਕਤੀ ਨੂੰ ਨਿਰਧਾਰਤ ਕਰਦੀਆਂ ਨੇ। ਤੁਸੀਂ ਇਸ ਜ਼ੂਮ ਦੀ ਹੀ ਐਗਜ਼ਾਮਪਲ ਲਓ, ਅੱਜ ਤੋਂ ਪੰਦਰਾਂ ਸਾਲ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਸੀਗਾ ਵੀ ਕਦੇ ਇਦਾਂ ਦਾ ਜ਼ਮਾਨਾ ਆਏਗਾ ਵੀ ਜਿੱਥੇ ਅਸੀਂ ਘਰੇ ਬੈਠ ਕੇ ਆਨਲਾਈਨ ਇੱਕ ਮੀਡੀਅਮ ਦੇ through all over the world ਜਿਹੜਾ ਆ ਇਦਾਂ ਇੱਕ ਦੂਜੇ ਨਾਲ ਕਮਿਊਨੀਕੇਟ ਕਰ ਰਹੇ ਹੋਵਾਂਗੇ। ਪਰ ਅੱਜ ਇੱਥੇ ਮੈਂ ਲੁਧਿਆਣੇ 'ਚ ਬੈਠਾ ਜੀ, ਮੇਰੇ ਨਾਲ YouTube ਦੇ ਉੱਤੇ ਬਹੁਤ ਸਾਰੇ ਵੱਖੋ ਵੱਖਰੇ ਬੰਦੇ ਜੁੜੇ ਨੇ। ਤੁਹਾਡੇ ਵਿੱਚੋਂ ਕੁਝ ਇੰਡੀਆ ਤੋਂ ਹੋਣਗੇ, ਕੁਝ ਇੰਡੀਆ ਤੋਂ ਬਾਹਰ ਤੋਂ ਹੋਣਗੇ, ਪਰ ਆਪਾਂ ਸਾਰੇ ਇੱਥੇ ਇੱਕੋ ਪਲੇਟਫਾਰਮ ਦੇ ਉੱਤੇ ਇਕੱਠੇ ਹੋਏ ਹਾਂ। ਤੇ ਇੱਥੇ ਇੱਕੋ ਪਲੇਟਫਾਰਮ ਤੇ ਜਦੋਂ ਆਪਾਂ ਇਕੱਠੇ ਹੋਏ ਹਾਂ ਤਾਂ ਸੋਚੋ ਵੀ ਇਹ ਵੀ ਕਿਸੇ ਨਾ ਕਿਸੇ ਨੇ ਆਪਣੀ ਇਮੇਜਿਨੇਸ਼ਨ ਦੇ ਵਿੱਚ ਸੋਚਿਆ ਹੋਣਾ। ਕਿੱਡੀ ਖੂਬਸੂਰਤ ਗੱਲ ਹੈ। ਇਦਾਂ ਹੀ ਜੇ ਮੈਂ ਇਮੇਜਿਨੇਸ਼ਨ ਦੀ ਗੱਲ ਹੋਰ ਕਰਾਂ ਤਾਂ ਦੋਸਤੋ ਇੱਕ ਬਹੁਤ ਹੀ ਵਧੀਆ ਗੇਮ ਹੈ ਜਿਹੜੀ ਕਿ ਬਹੁਤ ਹੀ ਪਪੂਲਰ ਹੈ, ਲੂਡੋ ਗੇਮ ਦੇ ਬਾਰੇ ਤੁਸੀਂ ਸੁਣਿਆ ਹੋਵੇਗਾ ਤੇ ਸਾਰੇ ਉਹਨੂੰ ਅਸੀਂ ਖੇਡਦੇ ਹਾਂ। ਤੇ ਮੈਨੂੰ ਨਹੀਂ ਪਤਾ ਕਿੰਨਿਆਂ ਨੇ ਉਹਦਾ ਜਿਹੜਾ ਲੇਟੈਸਟ ਅਪਡੇਟ ਆਇਆ ਮੋਬਾਈਲ ਦੇ ਵਿੱਚ ਚੈੱਕ ਕੀਤਾ ਜਾਂ ਨਹੀਂ ਕੀਤਾ, ਪਰ ਜੇ ਤੁਸੀਂ ਉਹਦਾ ਲੇਟੈਸਟ ਅਪਡੇਟ ਚੈੱਕ ਕਰੋ ਤਾਂ ਤੁਹਾਨੂੰ ਰੀਅਲਾਈਜ਼ ਹੋਊਗਾ ਵੀ ਕਿਸੇ ਵਿਅਕਤੀ ਨੇ ਅੱਜ ਦੇ ਵਰਲਡ ਦੇ ਵਿੱਚ ਜਿਹੜੀ ਚੀਜ਼ ਹੋ ਰਹੀ ਹੈ ਉਸ ਨੂੰ ਕਿੰਨੇ ਖੂਬਸੂਰਤ ਤਰੀਕੇ ਨਾਲ ਆਪਣੀ ਇਮੇਜਿਨੇਸ਼ਨ ਯੂਜ਼ ਕਰਦੇ ਹੋਏ ਉਸ ਲੂਡੋ ਦੀ ਗੇਮ ਦੇ ਵਿੱਚ ਉਤਾਰ ਦਿੱਤਾ ਹੈ। ਦੋਸਤੋ ਲੂਡੋ ਦੇ ਵਿੱਚ ਇੱਕ ਨਵਾਂ ਮੋਡ ਆਇਆ ਜਿਹਨੂੰ ਉਹਨਾਂ ਨੇ ਨਾਂ ਦਿੱਤਾ ਜੀ ਮਾਸਕ ਮੋਡ। ਉਹਨਾਂ ਨੇ ਉਸ ਲੂਡੋ ਗੇਮ ਦੇ ਵਿੱਚ ਅੱਜ ਦੀ ਜਿਹੜੀ ਆ ਕੋਵਿਡ ਨਾਈਨਟੀਨ ਦੀ ਪ੍ਰਕਿਰਿਆ ਚੱਲ ਰਹੀ ਆ, ਕੋਵਿਡ ਨਾਈਨਟੀਨ ਦਾ ਜਿਹੜਾ ਟਾਈਮ ਚੱਲ ਰਿਹਾ, ਉਸ ਟਾਈਮ ਦਾ ਇੱਕ ਸਾਂਚਾ ਤਿਆਰ ਕਰ ਦਿੱਤਾ ਹੈ। ਤਾਂ ਜਦੋਂ ਦੋ ਦਿਨ ਪਹਿਲਾਂ ਮੈਨੂੰ ਇਸ ਗੇਮ ਦੇ ਬਾਰੇ ਪਤਾ ਲੱਗਿਆ ਮੇਰੇ ਫਿਆਂਸੇ ਤੋਂ ਤੇ ਮੈਂ ਉਸ ਗੇਮ ਨੂੰ ਖੇਡਿਆ, ਤਾਂ ਮੈਂ ਬੜਾ ਹੀ ਅਚੰਭਿਤ ਹੋਇਆ ਉਸ ਨੂੰ ਦੇਖ ਕੇ ਵੀ ਯਾਰ ਕਿਸੇ ਵਿਅਕਤੀ ਨੇ ਕਿੰਨੇ ਖੂਬਸੂਰਤ ਤਰੀਕੇ ਨਾਲ ਆਪਣੀ ਇਮੇਜਿਨੇਸ਼ਨ ਦੀ ਵਰਤੋਂ ਕਰਦੇ ਹੋਏ ਇੱਕ ਗੇਮ ਦੇ ਵਿੱਚ ਅੱਜ ਦੀ ਜਿਹੜੀ ਸਿਚੁਏਸ਼ਨ ਆ ਉਹਨੂੰ ਢਾਲ ਦਿੱਤਾ ਹੈ। ਦੋਸਤੋ ਉਹਦੇ ਵਿੱਚ ਜਦੋਂ ਤੁਸੀਂ ਆਪਣੀ ਵਾਰੀ ਚੱਲਦੇ ਹੋ ਡਾਈਸ ਦੇ ਨਾਲ, ਉਸ ਤੋਂ ਬਾਅਦ ਡਾਈਸ ਨੂੰ ਉਹਦੇ ਵਿੱਚ ਸੈਨੀਟਾਈਜ਼ ਕੀਤਾ ਦਿਖਾਇਆ ਜਾਂਦਾ ਹੈ। ਤੇ ਜੇਕਰ ਤੁਸੀਂ ਆਪਣੀ ਗੀਟੀ ਨੂੰ ਬਿਨਾਂ ਮਾਸਕ ਤੋਂ ਅੱਗੇ ਲੈ ਕੇ ਜਾਂਦੇ ਹੋ ਤੇ ਰਸਤੇ ਦੇ ਵਿੱਚ ਜਿੱਥੇ ਕਰੋਨਾ ਵਾਇਰਸ ਫੈਲੇ ਹੋਏ ਨੇ ਗੇਮ ਦੇ ਵਿੱਚ, ਜੇ ਤੁਸੀਂ ਉੱਥੇ ਬਿਨਾਂ ਮਾਸਕ ਤੋਂ ਪਹੁੰਚ ਜਾਂਦੇ ਹੋ ਤਾਂ ਤੁਹਾਡੀ ਗੀਟੀ ਜਿਹੜੀ ਆ ਉਹ ਚੌਦਾਂ ਵਾਰੀਆਂ ਦੇ ਲਈ ਕੁਆਰੰਟਾਈਨ ਹੋ ਜਾਂਦੀ ਆ, ਵੀ ਚੌਦਾਂ ਵਾਰੀਆਂ ਤੱਕ ਤੁਸੀਂ ਗੀਟੀ ਨੂੰ ਚਲਾ ਨਹੀਂ ਸਕਦੇ। ਜੇ ਤੁਸੀਂ ਉਹ ਗੇਮ ਨਹੀਂ ਦੇਖੀ ਤਾਂ ਮੈਂ ਜ਼ਰੂਰ ਤੁਹਾਨੂੰ ਚਾਹੂੰਗਾ ਕਿ ਤੁਸੀਂ ਐਟਲੀਸਟ ਚਾਹੇ ਖੇਡਣ ਲਈ ਨਹੀਂ ਪਰ ਤੁਸੀਂ ਉਹਨੂੰ ਇੱਕ ਵਾਰ ਦੇਖਣ ਲਈ ਜ਼ਰੂਰ ਦੇਖੋ। ਤੁਹਾਨੂੰ ਅਹਿਸਾਸ ਹੋਵੇਗਾ ਵੀ ਕਿਸੇ ਵਿਅਕਤੀ ਨੇ ਆਪਣੀ ਇਮੇਜਿਨੇਸ਼ਨ ਦਾ ਪ੍ਰਯੋਗ ਕਰਦੇ ਹੋਏ ਉਸ ਗੇਮ ਨੂੰ ਕਿੰਨਾ ਖੂਬਸੂਰਤ ਇੱਕ ਵਧੀਆ ਤਰੀਕੇ ਨਾਲ ਪੇਸ਼ ਕਰ ਦਿੱਤਾ ਹੈ। ਹੁਣ ਤੁਸੀਂ ਸੋਚੋਗੇ ਵੀ ਇਹਦਾ ਸਾਡੀ ਜ਼ਿੰਦਗੀ ਦੇ ਟੀਚਿਆਂ ਨਾਲ ਜਾਂ ਗੋਲਾਂ ਨਾਲ ਕੀ ਸੰਬੰਧ ਹੈ। ਦੋਸਤੋ ਇਹਦਾ ਪੂਰਾ ਸੰਬੰਧ ਤੁਹਾਡੇ ਟੀਚਿਆਂ, ਤੁਹਾਡੇ ਗੋਲਾਂ ਦੇ ਨਾਲ ਹੈ। ਕਿਉਂ? ਕਿਉਂਕਿ ਉਸ ਵਿਅਕਤੀ ਨੇ ਆਪਣੀ ਇਮੇਜਿਨੇਸ਼ਨ ਦੀ ਕਲਾ ਜਿਹੜੀ ਉਹਦੇ ਵਿੱਚ ਦਿਖਾਈ ਹੈ। ਤੇ ਜੇ ਉਹ ਵਿਅਕਤੀ ਇਮੇਜਿਨੇਸ਼ਨ ਦੀ ਕਲਾ ਉੱਤੇ ਲਿਆ ਸਕਦਾ ਹੈ, ਸੋਚੋ ਤੁਸੀਂ ਆਪਣੇ ਕੰਮ ਦੇ ਵਿੱਚ ਕਿਸ ਤਰੀਕੇ ਨਾਲ ਆਪਣੀ ਇਮੇਜਿਨੇਸ਼ਨ ਨੂੰ ਲਿਆ ਸਕਦੇ ਹੋ।
ਫੇਰ ਗੱਲ ਆ ਜਾਂਦੀ ਹੈ ਜੀ ਮੈਮਰੀ ਦੀ। ਮੈਮਰੀ ਕੀ ਹੁੰਦੀ ਹੈ? ਜਿਹਦੇ ਵਿੱਚ ਅਸੀਂ ਤਸਵੀਰਾਂ ਸਟੋਰ ਕਰਦੇ ਹਾਂ। ਤੇ ਮੈਮਰੀ ਦੀ ਖੂਬਸੂਰਤ ਇਹ ਗੱਲ ਆ ਵੀ ਅਸੀਂ ਆਪਣੀ ਇਮੈਜੀਨੇਸ਼ਨ ਨੂੰ ਯੂਜ਼ ਕਰਦੇ ਹੋਏ ਸਾਡਾ ਆਉਣ ਵਾਲਾ ਕੱਲ ਕਿੱਦਾਂ ਦਾ ਹੋਏਗਾ, ਉਹਦੀ ਤਸਵੀਰ ਬਣਾ ਕੇ ਵੀ ਜਿਹੜੀ ਆ ਸਾਡੀ ਮੈਮਰੀ ਦੇ ਵਿੱਚ ਸਟੋਰ ਕਰ ਸਕਦੇ ਹਾਂ। ਕਿਉਂ? ਕਿਉਂਕਿ ਸਾਡੇ ਸਬਕੌਂਸ਼ੀਅਸ ਮਾਈਂਡ ਨੂੰ ਨਹੀਂ ਪਤਾ ਕਿ ਕੀ ਅੱਜ ਦੀ ਜ਼ਿੰਦਗੀ ਦਾ ਹੈ, ਕੀ ਪੁਰਾਣਾ ਹੈ। ਉਹ ਸਿਰਫ ਤੇ ਸਿਰਫ ਤੁਹਾਡੀਆਂ ਫੀਲਿੰਗਾਂ ਦੇ ਉੱਤੇ ਹੀ ਚੱਲਦਾ ਹੈ। ਤੇ ਜੇ ਤੁਸੀਂ ਫੀਲਿੰਗਾਂ ਦੀ ਫਾਰਮ ਦੇ ਵਿੱਚ ਆਪਣੇ ਸਬਕੌਂਸ਼ੀਅਸ ਮਾਈਂਡ ਨੂੰ ਇਹ ਆਈਡੀਆ ਦੇ ਦਿੱਤਾ ਕਿ ਤੁਸੀਂ ਜ਼ਿੰਦਗੀ 'ਚ ਕੀ ਕਰਨਾ ਚਾਹੁੰਦੇ ਹੋ, ਕੀ ਪਾਉਣਾ ਚਾਹੁੰਦੇ ਹੋ, ਤਾਂ ਉਹ ਚੀਜ਼ਾਂ ਤੁਹਾਡੀ ਲਾਈਫ ਦੇ ਵਿੱਚ ਘਟਿਤ ਹੋਣੀਆਂ ਜ਼ਰੂਰ ਸ਼ੁਰੂ ਹੋ ਜਾਣਗੀਆਂ। ਤੇ ਫੇਰ ਗੱਲ ਆਉਂਦੀ ਹੈ ਜੀ ਸਾਡੀ will ਦੀ, ਜਿਹੜੀ ਕਿ ਸਾਨੂੰ ਅਬਿਲਿਟੀ ਦਿੰਦਾ ਆ ਕਿਸੇ ਵੀ ਚੀਜ਼ ਦੇ ਉੱਤੇ ਫੋਕਸ ਕਰਨ ਦੀ। ਤੇ ਜਦੋਂ ਅਸੀਂ ਕਿਸੇ ਚੀਜ਼ ਦੇ ਉੱਤੇ ਫੋਕਸ ਕਰਨਾ ਸਿੱਖ ਲੈਂਦੇ ਹਾਂ, ਤਾਂ ਤੁਹਾਨੂੰ ਵੀ ਪਤਾ ਹੈ ਕਿ ਸਾਡੀ ਜ਼ਿੰਦਗੀ ਦੇ ਵਿੱਚ ਜਿਹੜੀ ਸਾਡੀ ਆਊਟਪੁੱਟ ਹੁੰਦੀ ਹੈ ਜਾਂ ਕਹਿ ਲਓ ਵੀ ਜਿਹੜਾ ਸਾਡਾ ਕੰਮ ਹੁੰਦਾ ਹੈ, ਉਹ ਟਾਈਮ ਸਿਰ ਨਿਬੜਦਾ ਹੈ। ਟਾਈਮ ਸਿਰ ਨਿਬੜਨ ਨਾਲ ਅਸੀਂ ਹੋਰ ਬਹੁਤ ਸਾਰੇ ਕੰਮ ਕਰ ਲੈਂਦੇ ਹਾਂ, ਤੇ ਹੋਰ ਬਹੁਤ ਸਾਰੇ ਕੰਮ ਕਰਨ ਦੇ ਨਾਲ ਜਿਹੜਾ ਕੰਮ ਅਸੀਂ ਕਿਤੇ ਤਿੰਨਾਂ ਚਾਰਾਂ ਪੰਜਾਂ ਦਿਨਾਂ ਦੇ ਵਿੱਚ ਕਰਨਾ ਸੀ, ਉਹੀ ਕੰਮ ਅਸੀਂ ਕੁਝ ਘੰਟਿਆਂ ਦੇ ਵਿੱਚ ਕਰਕੇ ਖਤਮ ਕਰ ਦਿੰਦੇ ਹਾਂ। ਕਿਉਂ? ਕਿਉਂਕਿ ਅਸੀਂ ਫੋਕਸ ਕਰਨਾ ਜਿਹੜਾ ਹੈ ਆਪਣੇ ਆਪ ਨੂੰ ਸਿੱਖ ਲਿਆ ਹੈ। ਤੇ ਜਦੋਂ ਅਸੀਂ ਆ ਪੰਜਾਂ ਟੂਲਸ ਨੂੰ ਇਸਤੇਮਾਲ ਕਰਨਾ ਸਿੱਖ ਲੈਂਦੇ ਹਾਂ, ਤਾਂ ਜਿਹੜਾ ਸਾਡਾ ਛੇਵਾਂ ਟੂਲ ਹੁੰਦਾ, ਜਿਹੜਾ ਕਿ ਕਹਿ ਲਓ ਵੀ ਸਾਨੂੰ ਸਾਡੀ ਅੰਦਰੂਨੀ ਆਵਾਜ਼ ਦੇ ਨਾਲ ਜੋੜਦਾ, ਇੰਟਿਊਸ਼ਨ, ਉਹ ਆਟੋਮੈਟਿਕਲੀ ਹੀ ਸਟਰੈਂਥਨ ਹੋ ਜਾਂਦਾ ਹੈ, ਉਹ ਆਟੋਮੈਟਿਕਲੀ ਹੀ ਸਟਰੋਂਗ ਹੋ ਜਾਂਦਾ ਹੈ, ਤੇ ਫਿਰ ਸਾਨੂੰ ਸੋਚਣ ਦੀ ਲੋੜ ਨਹੀਂ ਪੈਂਦੀ ਵੀ ਇਹਨੂੰ ਵਰਤਣਾ ਕਿਵੇਂ ਹੈ। ਇਹ ਨੇ ਸਾਡੇ ਉਹ ਛੇ ਖੂਬਸੂਰਤ ਟੂਲ ਜਿਨ੍ਹਾਂ ਦੀ ਵਰਤੋਂ ਕਰਦੇ ਹੋਏ ਅਸੀਂ ਜ਼ਿੰਦਗੀ ਦੇ ਵਿੱਚ ਬਹੁਤ ਅੱਗੇ, ਬਹੁਤ ਬਹੁਤ ਜ਼ਿਆਦਾ ਅੱਗੇ ਪਹੁੰਚ ਸਕਦੇ ਹਾਂ। ਤੇ ਹੁਣ ਗੱਲ ਕਰਦੇ ਹਾਂ ਜੀ ਵੀ ਜਿਹੜਾ ਸਾਡਾ ਕੌਨਸ਼ੀਅਸ ਤੇ ਸਬਕੌਂਸ਼ੀਅਸ ਦੇ ਮਾਈਂਡ ਦੇ ਵਿੱਚ ਆ ਸੋਚਣ ਤੇ ਕਰਨ ਦਾ ਡਿਫਰੈਂਸ ਆ, ਇਹਨੂੰ ਕਿਵੇਂ ਦੂਰ ਕਰਨਾ ਹੈ। ਆਜੋ ਜੀ ਝਾਤੀ ਮਾਰਦੇ ਹਾਂ ਇਸ ਦੇ ਬਾਰੇ, ਤੇ ਇਸ ਦੇ ਲਈ ਤੁਹਾਨੂੰ ਮੈਂ ਲੈ ਕੇ ਚੱਲਦਾ ਦੁਬਾਰਾ ਇਹੀ ਤਸਵੀਰ ਦੇ ਉੱਤੇ, ਕਿਉਂਕਿ ਇਹ ਜਿਹੜੀ ਤਸਵੀਰ ਆ ਮੇਰੇ ਲਈ ਇੱਕ ਜਾਦੂਈ ਡਾਇਗਰਾਮ ਆ, ਤੇ ਇਹਨੂੰ ਸਮਝਣ ਤੋਂ ਬਾਅਦ ਮੈਨੂੰ ਅਸਲੀ ਦੇ ਵਿੱਚ ਇਹ ਸਾਰੇ ਕਨਸੈਪਟ ਜਿਹੜੇ ਮੈਂ ਇੰਨੇ ਸਾਲਾਂ ਤੋਂ ਪੜ੍ਹ ਰਿਹਾ ਹਾਂ, ਉਹਨਾਂ ਦੀ ਜਿਹੜੀ ਨੌਲੇਜ ਹੋਣੀ ਸ਼ੁਰੂ ਹੋਈ ਸੀ। ਹੁਣ ਤੁਹਾਨੂੰ ਇੱਥੇ ਕੀ ਅੰਡਰਸਟੈਂਡ ਕਰਨਾ ਹੋਏਗਾ? ਤੁਹਾਨੂੰ ਪਹਿਲਾਂ ਇਹ ਅੰਡਰਸਟੈਂਡ ਕਰਨਾ ਪਏਗਾ ਤੇ ਇਹ ਸਮਝਣਾ ਪਏਗਾ ਕਿ ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਸ ਟਾਈਮ ਇੱਕ ਪੈਰਾਡਾਈਮ ਹੈ। ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਇਸ ਟਾਈਮ ਪੈਰਾਡਾਈਮ ਹੈ। ਹੁਣ ਪੈਰਾਡਾਈਮ ਹੈ ਕੀ ਆ ਦੋਸਤੋ? ਆਪਣੀਆਂ ਬਹੁਤ ਸਾਰੀਆਂ ਆਦਤਾਂ ਨੇ, ਕੁਛ ਆਦਤਾਂ ਥੋੜੀਆਂ ਚੰਗੀਆਂ ਨੇ, ਕੁਛ ਆਦਤਾਂ ਮਾੜੀਆਂ ਨੇ, ਕੁਛ ਆਦਤਾਂ ਤੁਹਾਨੂੰ ਗੋਲ ਦੇ ਵੱਲ ਲੈ ਕੇ ਜਾ ਰਹੀਆਂ ਨੇ, ਕੁਛ ਆਦਤਾਂ ਗੋਲ ਤੋਂ ਬਹੁਤ ਪਿੱਛੇ ਲੈ ਕੇ ਜਾ ਰਹੀਆਂ ਨੇ, ਤੇ ਕੁਛ ਆਦਤਾਂ ਜਿਹੜੀਆਂ ਨੇ ਤੁਹਾਨੂੰ ਇੱਕ ਚੰਗਾ ਇਨਸਾਨ ਬਣਾ ਰਹੀਆਂ ਨੇ, ਕੁਛ ਆਦਤਾਂ ਜਿਹੜੀਆਂ ਨੇ ਤੁਹਾਨੂੰ ਚੰਗਾ ਇਨਸਾਨ ਨਹੀਂ ਬਣਾ ਰਹੀਆਂ ਨੇ। ਇਹ ਸਾਡੀਆਂ ਜਿੰਨੀਆਂ ਵੀ ਸਾਰੀਆਂ ਆਦਤਾਂ ਨੇ, ਇਹਨਾਂ ਦੇ ਇੱਕ ਸਮੂਹ ਨੂੰ ਜਾਂ ਕਹਿ ਲਓ ਵੀ ਇਹਨਾਂ ਸਾਰਿਆਂ ਨੂੰ ਜਦੋਂ ਅਸੀਂ ਕੰਬਾਈਨ ਕਰ ਦਿੰਦੇ ਆ, ਤਾਂ ਉਸ ਚੀਜ਼ ਨੂੰ ਜਿਹੜਾ ਆ ਪੈਰਾਡਾਈਮ ਦਾ ਨਾਮ ਦਿੱਤਾ ਜਾਂਦਾ ਹੈ। ਸੋ ਪੈਰਾਡਾਈਮ ਦੇ ਵਿੱਚ ਚੰਗੀਆਂ ਆਦਤਾਂ ਵੀ ਨੇ ਤੇ ਪੈਰਾਡਾਈਮ ਦੇ ਵਿੱਚ ਮਾੜੀਆਂ ਆਦਤਾਂ ਵੀ ਨੇ, ਪਰ ਗੱਲ ਇੱਥੇ ਕੀ ਆ ਵੀ ਉਹ ਜਿਹੜੀਆਂ ਮਾੜੀਆਂ ਆਦਤਾਂ ਨੇ ਉਹਨਾਂ ਨੂੰ ਇੱਥੋਂ ਬਾਹਰ ਕਿਵੇਂ ਕੱਢਣਾ ਆ ਤੇ ਉਹਦੀ ਜਗ੍ਹਾ ਹੋਰ ਚੰਗੀਆਂ ਆਦਤਾਂ ਨੂੰ ਇੱਥੇ ਕਿਵੇਂ ਪਾਉਣਾ ਆ। ਸੋ ਹੁਣ ਸਾਨੂੰ ਕਰਨ ਦੀ ਲੋੜ ਕੀ ਹੈ ਇੱਥੇ? ਸਭ ਤੋਂ ਪਹਿਲਾਂ ਤਾਂ ਤੁਹਾਨੂੰ ਆਪਣੇ ਕੌਨਸ਼ੀਅਸ ਮਾਈਂਡ ਦੇ ਵਿੱਚ ਇੱਕ ਤਸਵੀਰ ਬਣਾਉਣੀ ਪੈਣੀ ਆ। ਤੁਹਾਨੂੰ ਇੱਕ ਤਸਵੀਰ ਬਣਾਉਣੀ ਪੈਣੀ ਆ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ।
ਇਹ ਤਸਵੀਰ ਜਿਹੜੀ ਹੈ ਬਣਾਉਣੀ ਬਹੁਤ ਜ਼ਰੂਰੀ ਹੈ ਵੀ ਤੁਸੀਂ ਕਰਨਾ ਕੀ ਚਾਹੁੰਦੇ ਹੋ, ਤੇ ਇਹ ਤਸਵੀਰ ਜਿਹੜੀ ਆ ਉਹ ਜਿੰਨੀ ਜ਼ਿਆਦਾ ਡਿਟੇਲ ਦੇ ਵਿੱਚ ਹੋਏਗੀ ਓਨਾ ਹੀ ਜ਼ਿਆਦਾ ਤੁਹਾਡੇ ਲਈ ਬਿਹਤਰ ਹੋਏਗਾ। ਤੇ ਇਹ ਤਸਵੀਰ ਬਣਾਉਣ ਤੋਂ ਬਾਅਦ ਦੋ ਅਜਿਹੇ ਕੁਐਸਚਨ ਨੇ ਜਾਂ ਇਹ ਪ੍ਰਸ਼ਨ ਨੇ ਜਿਨ੍ਹਾਂ ਦਾ ਸਵਾਲ ਤੁਹਾਨੂੰ ਉਹ ਦੇਣਾ ਪਏਗਾ। ਪਹਿਲਾ ਪ੍ਰਸ਼ਨ ਇਹ ਆ ਵੀ ਇਹ ਜਿਹੜੀ ਮੈਂ ਤਸਵੀਰ ਬਣਾਈ ਹੈ ਇਹਨੂੰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਿਉਂ ਪਾਣਾ ਚਾਹੁੰਦਾ? ਪਹਿਲਾ ਜਵਾਬ ਜਿਹੜਾ ਤੁਹਾਨੂੰ ਦੇਣਾ ਪਏਗਾ ਉਹ ਕਿਉਂ ਦਾ ਦੇਣਾ ਪਏਗਾ ਵੀ ਯਾਰ ਜੇ ਮੈਂ ਚਾਹੁੰਦਾ ਹਾਂ ਕਿ ਮੇਰਾ ਇੱਕ ਸਫਲ ਬਿਜ਼ਨਸ ਹੋਵੇ, ਜਾਂ ਮੈਂ ਚਾਹੁੰਦਾ ਹਾਂ ਮੈਂ ਜ਼ਿੰਦਗੀ ਦੇ ਵਿੱਚ ਹੋਰ ਪੈਸਾ ਕਮਾਵਾਂ, ਜਾਂ ਮੈਂ ਚਾਹੁੰਦਾ ਹਾਂ ਵੀ ਮੇਰੀ ਚੰਗੀ ਸਿਹਤ ਹੋਵੇ, ਜਾਂ ਮੈਂ ਜੇ ਤੁਸੀਂ ਸਟੂਡੈਂਟ ਹੋ ਵੀ ਮੈਂ ਚਾਹੁੰਦਾ ਹਾਂ ਮੇਰੇ ਚੰਗੇ ਨੰਬਰ ਆਉਣ, ਮੈਂ ਕਿਉਂ ਚਾਹੁੰਦਾ ਹਾਂ ਵੀ ਇਹ ਸਾਰੀਆਂ ਚੀਜ਼ਾਂ ਮੇਰੇ ਨਾਲ ਹੋਣ? ਤੇ ਉਹ ਕਿਉਂ ਦਾ ਜਿਹੜਾ ਜਵਾਬ ਆ ਉਹ ਸਿਰਫ ਇੱਥੇ ਹੀ ਨਹੀਂ, ਉਹ ਪੇਪਰ ਤੇ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਜਵਾਬ ਇੱਥੇ ਹੈ, ਇੱਥੇ ਆਇਆ ਜਵਾਬ ਕਦੋਂ ਉੱਡ ਜਾਏਗਾ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ। ਇਸੇ ਕਰਕੇ ਉਹ ਕਿਉਂ ਦਾ ਜਵਾਬ ਇੱਕ ਕਾਗਜ਼ ਦੇ ਉੱਤੇ ਹੋਣਾ ਬਹੁਤ ਬਹੁਤ ਜ਼ਰੂਰੀ ਹੈ। ਤੇ ਜਦੋਂ ਤੁਸੀਂ ਕਿਉਂ ਲੱਭ ਲਈ, ਤੇ ਦੋਸਤੋ ਕਿਉਂ ਲੱਭਣੀ ਕੋਈ ਔਖੀ ਨਹੀਂ ਹੈ, ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਤੁਸੀਂ ਉਹ ਕਿਉਂ ਚਾਹੁੰਦੇ ਹੋ, ਉਹਦੇ ਕੀ ਬੈਨੀਫਿਟਸ ਨੇ ਤੇ ਕੀ ਹੋਣਗੇ। ਉਦੋਂ ਬਾਅਦ ਜਿਹੜਾ ਅਗਲਾ ਸਵਾਲ ਹੈ ਉਹ ਪੁੱਛਣਾ ਹੈ ਤੁਸੀਂ ਵੀ ਜੇ ਮੈਂ ਆਹ ਤਸਵੀਰ ਜਿਹੜੀ ਮੈਂ ਆਪਣੇ ਦਿਮਾਗ ਦੇ ਵਿੱਚ ਬਣਾ ਰਿਹਾ, ਜੇ ਇਹ ਤਸਵੀਰ ਨੂੰ ਮੈਂ ਪਾ ਲੈਣਾ ਆ, ਜੇ ਇਹ ਤਸਵੀਰ ਮੇਰੀ ਰਿਐਲਿਟੀ ਬਣ ਜਾਂਦੀ ਆ, ਤਾਂ ਇਸ ਦੀ ਵਜ੍ਹਾ ਨਾਲ ਮੇਰੀ ਜ਼ਿੰਦਗੀ ਦੇ ਵਿੱਚ ਕੀ ਕੀ ਬਦਲਾਵ ਆਉਣਗੇ। ਦੋਸਤੋ ਜਦੋਂ ਤੁਸੀਂ ਇਸ ਬਦਲਾਵਾਂ ਦੇ ਬਾਰੇ ਸੋਚੋਗੇ, ਸੋਚ ਕੇ ਦੇਖੋ ਵੀ ਜਦੋਂ ਤੁਹਾਡਾ ਬਿਜ਼ਨਸ ਬਹੁਤ ਵਧੀਆ ਤਰੀਕੇ ਨਾਲ ਗਰੋ ਕਰ ਰਿਹਾ ਹੈ, ਤੁਹਾਡੀ ਲਾਈਫ ਦੇ ਵਿੱਚ ਹੋਰ ਪੈਸਾ ਤੁਸੀਂ ਅਰਨ ਕਰ ਰਹੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਹੋ, ਤੁਹਾਨੂੰ ਨਹੀਂ ਲੱਗਦਾ ਵੀ ਤੁਹਾਡੀ ਜ਼ਿੰਦਗੀ ਜਿਹੜੀ ਆ ਉਹ ਅੱਜ ਨਾਲੋਂ ਹੋਰ ਬੈਟਰ ਹੋਏਗੀ? ਤੇ ਜਦੋਂ ਤੁਸੀਂ ਉਹਨਾਂ ਬੈਟਰ ਫੀਲਿੰਗਾਂ ਦੇ ਨਾਲ ਆਪਣੇ ਆਪ ਨੂੰ ਕਨੈਕਟ ਕਰਦੇ ਹੋ, ਉਦੋਂ ਪਤਾ ਕੀ ਹੁੰਦਾ ਹੈ? ਉਦੋਂ ਤੁਸੀਂ ਆਹ ਜਿਹੜੀ ਤਸਵੀਰ ਆਪਣੇ ਕੌਨਸ਼ੀਅਸ ਮਾਈਂਡ ਦੇ ਵਿੱਚ ਬਿਠਾਈ ਸੀ ਨਾ, ਇਹ ਤਸਵੀਰ ਤੁਹਾਡੇ ਕੌਨਸ਼ੀਅਸ ਮਾਈਂਡ ਤੋਂ ਆਪਣਾ ਰਾਹ ਲੱਭ ਲੈਂਦੀ ਆ ਸਬਕੌਨਸ਼ੀਅਸ ਮਾਈਂਡ ਦੇ ਵਿੱਚ ਜਾਣ ਦਾ। ਤੇ ਯਾਦ ਰੱਖੋ ਮੈਂ ਕੀ ਕਿਹਾ ਸੀਗਾ ਵੀ ਤੁਹਾਡੀ ਲਾਈਫ ਦੇ ਵਿੱਚ ਤੁਸੀਂ ਕਰੋਗੇ ਉਹੀ ਜਿਹੜਾ ਆਈਡੀਆ ਤੁਸੀਂ ਸਬਕੌਨਸ਼ੀਅਸ ਮਾਈਂਡ ਦੇ ਵਿੱਚ ਪਹੁੰਚਾ ਚੁੱਕੇ ਹੋ। ਤੇ ਜਦੋਂ ਤੁਸੀਂ ਕੀ ਕੀ ਬਦਲਾਵਾਂ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ, ਤੇ ਉਹਨਾਂ ਬਦਲਾਵਾਂ ਨਾਲ ਜੋੜਨ ਤੋਂ ਬਾਅਦ ਜਦੋਂ ਤੁਸੀਂ ਇਮੋਸ਼ਨਲੀ ਇਨਵੋਲਵਡ ਹੋ ਗਏ ਆਪਣੀ ਇਸ ਤਸਵੀਰ ਦੇ ਨਾਲ, ਤਾਂ ਇਸ ਤਸਵੀਰ ਨੇ ਆਪਣਾ ਜਿਹੜਾ ਰਾਹ ਆ ਸਬਕੌਨਸ਼ੀਅਸ ਮਾਈਂਡ ਦਾ ਉਹ ਲੱਭ ਲੈਣਾ ਆ, ਤੇ ਇਹ ਤਸਵੀਰ ਜਿਹੜਾ ਢਾਂਚਾ ਆ ਉਹ ਤੁਹਾਡੇ ਸਬਕੌਨਸ਼ੀਅਸ ਮਾਈਂਡ ਦੇ ਵਿੱਚ ਪੈ ਜਾਏਗਾ, ਜਿਹੜਾ ਕਿ ਤੁਹਾਡੀ ਬ੍ਰੇਨ ਨੂੰ ਫਿਰ ਬ੍ਰੇਨ ਸਿਗਨਲ ਭੇਜੇਗਾ, ਤੇ ਉਹ ਬ੍ਰੇਨ ਸਿਗਨਲ ਨੇ ਜਿਹੜੇ ਤੁਹਾਡੀ ਬਾਡੀ ਨੂੰ ਇੱਕ ਵੱਖਰੇ ਐਕਸ਼ਨ ਦੇ ਵਿੱਚ ਮੂਵ ਕਰਨਗੇ, ਤੁਹਾਡੀ ਬਾਡੀ ਦੀ ਵਾਈਬ੍ਰੇਸ਼ਨ ਨੂੰ ਚੇਂਜ ਕਰਦੇ ਹੋਏ, ਤੇ ਉਹ ਵੱਖਰੇ ਐਕਸ਼ਨ ਜਿਹੜੇ ਨੇ ਫਿਰ ਤੁਹਾਨੂੰ ਵੱਖਰੇ ਨਤੀਜਿਆਂ ਵੱਲ ਜਿਹੜਾ ਨੇ ਲੈ ਕੇ ਜਾਣਗੇ। ਤੇ ਜਦੋਂ ਤੁਸੀਂ ਇਸ ਪ੍ਰੋਸੈਸ ਨੂੰ ਬਾਰ-ਬਾਰ ਕਰਨਾ ਸਿੱਖ ਲਿਆ, ਇਸ ਪ੍ਰੋਸੈਸ ਦੀ ਜੜ ਤੱਕ ਜਾਣਾ ਸਿੱਖ ਲਿਆ, ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਛੋਟੇ ਨਹੀਂ ਬਹੁਤ ਵੱਡੇ ਵੱਡੇ ਬਦਲਾਵ ਜਿਹੜੇ ਨੇ ਉਹ ਆਉਣੇ ਸ਼ੁਰੂ ਹੋ ਜਾਣਗੇ।
ਸੋ ਇਹ ਹੈ ਜੀ ਉਹ ਖੂਬਸੂਰਤ ਟੌਪਿਕ ਜਿਹੜਾ ਕਿ ਮੈਂ ਆਪਣੇ ਮੈਂਟਰ, ਮੇਰੇ ਟੀਚਰ ਮਿਸਟਰ ਬੌਬ ਪ੍ਰੋਕਟਰ ਤੋਂ ਸਿੱਖਿਆ ਤੇ ਇਸ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵੱਡਾ ਜਿਹੜਾ ਆ ਬਦਲਾਵ ਲਿਆਂਦਾ ਹੈ। ਤੇ ਹੁਣ ਮੈਂ ਕੁਝ ਤੁਹਾਡੇ ਕਮੈਂਟ ਜ਼ਰੂਰ ਰੀਡ ਕਰਾਂਗਾ। YouTube ਦੇ ਉੱਤੇ ਮੈਂ ਦੇਖ ਰਿਹਾ ਬਹੁਤ ਸਾਰੇ ਕਮੈਂਟ ਆ ਰਹੇ ਨੇ। ਸੁਖਮਨ, ਸੁਖਵੀਰ ਤੇ ਸੰਦੀਪ ਮੈਥ ਕਲਾਸਿਸ ਬਹੁਤ ਹੀ ਐਕਟਿਵ ਨੇ, ਉਹਨਾਂ ਦੇ ਬਹੁਤ ਸਾਰੇ ਕਮੈਂਟ ਆ ਰਹੇ ਨੇ। Thank you so much ਤੁਹਾਡਾ ਸਾਰਿਆਂ ਦਾ ਕਮੈਂਟ ਦੇਣ ਦੇ ਲਈ, ਕਿਉਂਕਿ ਤੁਹਾਡੇ ਕਮੈਂਟਸ ਤੋਂ ਮੈਨੂੰ ਪਤਾ ਲੱਗਦਾ ਵੀ ਤੁਸੀਂ ਜਿਹੜਾ ਸਾਡਾ ਕੰਟੈਂਟ ਹੈ ਉਹ ਉਹਨੂੰ ਐਕਚੁਅਲ ਦੇ ਵਿੱਚ ਸਮਝ ਰਹੇ ਹੋ ਤੇ ਉਹ ਕੰਟੈਂਟ ਜਿਹੜਾ ਤੁਹਾਡੀ ਲਾਈਫ ਦੇ ਵਿੱਚ ਬਹੁਤ ਵੱਡਾ ਜਿਹੜਾ ਬਦਲਾਅ ਉਹ ਲੈ ਕੇ ਆ ਰਿਹਾ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਪਿਆਰ ਦੇਣ ਦੇ ਲਈ। ਇਸੇ ਤਰ੍ਹਾਂ ਹੀ ਸਾਨੂੰ ਜਿਹੜਾ ਹੋਰ ਪਿਆਰ ਦਿੰਦੇ ਰਹੋ YouTube ਦੇ ਉੱਤੇ। ਤੇ ਵੀਡੀਓ ਜਿਸ ਤਰ੍ਹਾਂ ਹੀ ਹੁਣ YouTube ਦੇ ਉੱਤੇ ਪੈ ਜਾਏਗੀ ਤਾਂ ਤੁਸੀਂ ਇਸ ਵੀਡੀਓ ਨੂੰ ਬਾਰ-ਬਾਰ ਜਿਹੜਾ ਹੈ ਉਹਨੂੰ ਦੇਖੋ, ਕਿਉਂਕਿ ਇਹ ਜਿਹੜਾ ਸਬਜੈਕਟ ਮੈਂ ਤੁਹਾਨੂੰ ਸਮਝਾਇਆ ਹੈ ਇਹਨੂੰ ਇੱਕ ਵਾਰ ਸਮਝਣ ਦੇ ਨਾਲ ਅਸਰ ਨਹੀਂ ਹੋਏਗਾ, ਕਿਉਂਕਿ ਯਾਦ ਰੱਖੋ ਇੱਕ ਵਾਰ ਪੜ੍ਹਨ ਦੇ ਨਾਲ ਜਾਂ ਇੱਕ ਵਾਰ ਦੇਖਣ ਦੇ ਨਾਲ ਉਹਦਾ ਆਈਡੀਆ ਸਿਰਫ ਕੌਨਸ਼ੀਅਸ ਮਾਈਂਡ ਦੇ ਵਿੱਚ ਹੈਗਾ। ਉਹਨੂੰ ਬਾਰ-ਬਾਰ ਸੋਚ ਕੇ ਉਹਦੇ ਬਾਰੇ ਆਪਣੇ ਆਪ ਨੂੰ ਐਨਾਲਾਈਜ਼ ਕਰਕੇ ਉਹਨੂੰ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਜਿਹੜਾ ਲਿਜਾਣਾ ਆ ਬਹੁਤ ਜ਼ਰੂਰੀ ਆ, ਕਿਉਂਕਿ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਗਏ ਆਈਡੀਏ ਹੀ ਜਿਹੜੇ ਨੇ ਉਹ ਸਾਡੀ ਜ਼ਿੰਦਗੀ ਨੂੰ ਬਦਲਦੇ ਨੇ। ਸੋ ਇਸ ਦੇ ਨਾਲ ਹੀ ਜੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ, thank you so ਮੱਚ ਇੰਨੇ ਸੋਹਣੇ ਕਮੈਂਟਸ ਦਾ। ਤੇ ਆਪਾਂ ਇਸ ਦੇ ਨਾਲ ਹੀ ਮਿਲਾਂਗੇ ਜੀ ਅਗਲੀ ਵੀਡੀਓ ਦੇ ਵਿੱਚ। ਸੁਖਮਨ ਸੁਖਵੀਰ ਜੀ ਕਹਿ ਰਹੇ ਨੇ you make this concept very simple to understand. Sandeep math math classes the comment ਆਇਆ ਜੀ, wow really great example. Thank you so much ਜੀ ਇੰਨਾ ਪਿਆਰ ਦੇਣ ਦੇ ਲਈ ਸਾਨੂੰ ਸਾਡੇ ਚੈਨਲ ਦੇ ਉੱਤੇ। ਇਸੇ ਤਰ੍ਹਾਂ ਹੀ ਸਾਡੇ ਚੈਨਲ ਨੂੰ ਜਿਹੜਾ ਸ਼ੇਅਰ ਕਰਦੇ ਰਹੋ ਆਪਣੀ ਫੈਮਿਲੀਜ਼ ਦੇ ਨਾਲ, ਆਪਣੇ ਫਰੈਂਡਸ ਦੇ ਨਾਲ, ਤੇ ਅਸੀਂ ਹੋਰ ਕੰਟੈਂਟ ਵੀਡੀਓ ਜਿਹੜੀਆਂ ਤੁਹਾਡੇ ਨਾਲ ਲੈ ਕੇ ਆਉਂਦੇ ਰਵਾਂਗੇ। ਤੇ ਸਾਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਜਰੂਰ ਦੱਸਿਓ ਵੀ ਤੁਹਾਨੂੰ ਲਾਈਵ ਵੀਡੀਓਜ਼ ਇਦਾਂ ਦੀਆਂ ਇੰਟਰੈਕਸ਼ਨਸ ਜ਼ਿਆਦਾ ਵਧੀਆ ਲੱਗਦੀਆਂ ਨੇ ਜਾਂ ਰਿਕਾਰਡਡ ਜ਼ਿਆਦਾ ਵਧੀਆ ਲੱਗਦੀਆਂ ਨੇ। ਜਿਸ ਤਰੀਕੇ ਨਾਲ ਵੀਡੀਓਜ਼ ਤੁਹਾਨੂੰ ਜ਼ਿਆਦਾ ਵਧੀਆ ਲੱਗਦੀਆਂ ਨੇ ਉਸ ਤਰੀਕੇ ਦਾ ਜਿਹੜਾ ਕੰਟੈਂਟ ਆ ਜ਼ਿਆਦਾ ਤੋਂ ਜ਼ਿਆਦਾ ਫਿਰ ਅਸੀਂ ਆਪਣੇ ਚੈਨਲ ਉੱਤੇ ਜਿਹੜਾ ਉਹ ਲੈ ਕੇ ਆਉਂਦੇ ਰਵਾਂਗੇ। ਸੋ ਇਸ ਦੇ ਨਾਲ ਹੀ ਲੈਂਦੇ ਹਾਂ ਜੀ ਅਲਵਿਦਾ। ਹੁਣ ਸਮਾਂ ਹੋ ਗਿਆ ਅੱਜ ਦੀ ਇਸ ਵੀਡੀਓ ਨੂੰ ਜਿਹੜਾ ਉਹ ਕਲੋਜ਼ ਕਰਨ ਦਾ। ਆਪਾਂ ਮਿਲਾਂਗੇ ਜੀ ਅਗਲੇ ਹਫਤੇ ਇਸੇ ਟਾਈਮ ਦੇ ਉੱਤੇ। ਉਦੋਂ ਤੱਕ ਜੀ ਸਤਿ ਸ਼੍ਰੀ ਅਕਾਲ। ਆਪਣੀ ਜ਼ਿੰਦਗੀ ਦਾ ਆਨੰਦ ਮਾਣੋ ਤੇ ਯਾਦ ਰੱਖੋ ਵੀ ਜਿਹੜੀ ਜ਼ਿੰਦਗੀ ਹੈ ਉਹ ਗੁਲਜ਼ਾਰ ਹੈ। ਮਿਲਦੇ ਹਾਂ ਜੀ।